ਹਰ ਬੰਦਾ, ਜਿਹੜਾ ਬੰਦਾ ਜਿਮ ਲਾਉਂਦਾ ਹੈ, ਹਰ ਬੰਦਾ ਥੋੜੀ Body Builder ਬਣ ਸਕਦਾ ਹੈ।
ਬਿਲਕੁਲ ਜੀ ਨਹੀਂ, ਹਰ ਕਿਸੇ ਦੇ ਵੱਸ ਦਾ ਕੰਮ ਵੀ ਨਹੀਂ ਹੈ ਇਹ। ਤੇ ਅੱਜ ਕੱਲ੍ਹ ਆਪਣੇ ਪੰਜਾਬੀ ਤੁਹਾਨੂੰ ਪਤਾ ਹੀ ਹੈ, ਇੱਕ ਤਾਂ ਲੈ ਕੇ ਬਹਿ ਜਾਂਦੇ ਆ ਜਿੱਦਾਂ ਇਹ ਚੀਜ਼ਾਂ ਸਹੀ ਨਹੀਂ ਆ, ਇੱਦਾਂ ਦੀਆਂ ਨੈਗੇਟਿਵਿਟੀ ਜੀ ਬਹੁਤ ਜ਼ਿਆਦਾ ਹੈ ਆਪਣੇ ਲੋਕਾਂ ਦੇ ਵਿੱਚ ਇਹ।
ਕੀ ਦਿੱਤਾ ਤੁਹਾਨੂੰ ਇਸ ਗੇਮ ਨੇ, ਦਿੱਤਾ ਕੀ ਹੈ?
ਮੈਨੂੰ ਸਭ ਕੁਛ ਇਸ ਗੇਮ ਨੇ ਦਿੱਤਾ। ਮੈਨੂੰ ਜਿੰਮ ਤੋਂ ਹੀ ਮੇਰੀ ਦੁਨੀਆ, ਅਸਲ ਦੇ ਵਿੱਚ ਮੇਰੀ ਦੁਨੀਆ ਸ਼ੁਰੂ ਹੋਈ ਹੈ ਜਿੱਦਾਂ ਨਾ। ਇਹ ਈਵਨ ਇੱਥੋਂ ਤੱਕ ਕਿ ਉਹਨਾਂ ਨੇ ਪਹੁੰਚਾਉਣ ਦੇ ਵਾਸਤੇ ਨਾ ਮੈਨੂੰ ਵਿਚਾਰਿਆਂ ਨੇ ਆਪਣੇ ਲੋਨ, ਜਿੱਦਾਂ ਆਪਣੇ ਅੱਜ ਕੱਲ੍ਹ ਕੋਈ 10,000 ਰੁਪਈਆ ਨਹੀਂ ਕਿਸੇ ਨੂੰ ਦੇ ਕੇ ਰਾਜੀ ਜਾਂ ਤੇ ਦੂਜੀ ਵਾਰ ਫੋਨ ਨਹੀਂ ਚੱਕਦੇ, ਪਰ ਮੇਰੇ ਯਾਰਾਂ ਨੇ ਮੈਨੂੰ ਆਪਣੇ ਲੋਨ ਕਰਾ ਕੇ ਦਿੱਤੇ। ਅੱਜ ਤੱਕ ਮੈਂ ਦੱਸਿਆ ਨਹੀਂ ਉਹ, ਨਾ ਉਹਦੇ ਘਰਦਿਆਂ ਨੂੰ ਪਤਾ ਮੇਰੇ ਯਾਰ ਦੇ।
ਕਿਆ ਬਾਤ ਹੈ ਬਾਈ, ਇਹ ਬਹੁਤ ਕਮਾਲ ਦੀ ਗੱਲ ਹੈ ਕਿ ਤੁਹਾਡੇ ਦੋਸਤਾਂ ਨੇ ਪੱਲਿਓਂ ਲੋਨ ਚੱਕ ਕੇ ਤੁਹਾਨੂੰ ਬਾਹਰ ਭੇਜਿਆ। ਮਤਲਬ ਤੁਹਾਡਾ ਬਾਹਰ ਜਾਣ ਦਾ ਜਿਹੜਾ ਖਰਚਾ ਸੀਗਾ, ਜੋ ਵੀ ਚੀਜ਼ਾਂ ਸੀਗਾ, ਤੁਹਾਡੇ ਦੋਸਤਾਂ ਨੇ ਤੁਹਾਡੇ ਤੇ ਪੈਸੇ ਲਾਏ।
ਬਿਲਕੁਲ, ਮੇਰੇ ਤੋਂ ਨਾ ਮੈਂ ਉਸ ਟਾਈਮ ਵਿੱਚ ਮੇਰੇ ਕੋਲ 4 ਕੁ ਲੱਖ ਰੁਪਈਆ ਸੀ। ਉਹ ਵੀ ਮੈਂ ਕੀ ਕੀਤਾ ਸੀ ਕਿ ਨਾ ਇੱਕ ਬੰਦਾ ਸੀਗਾ ਮਿਲ ਗਿਆ, ਕਹਿੰਦਾ ਅਸੀਂ ਡਬਲ ਕਰ ਦਿੰਦੇ ਹਾਂ ਪੈਸੇ। ਡਬਲ ਤਾਂ ਕੀ ਹੋਣੇ ਸੀ, ਉਹ ਨਾ ਸਾਡੇ ਮਾਰੇ ਗਏ। ਤੇ ਬਹੁਤ ਯਾਰ ਇੱਦਾਂ ਦੇ ਵੀ ਮਿਲੇ ਵੀ ਜਿਨ੍ਹਾਂ ਨੇ ਬੜਾ ਕੁਝ ਸਿਖਾਇਆ, ਜਿੱਦਾਂ ਨਾ ਵੀ ਧੋਖੇਬਾਜ਼ੀਆਂ ਜਿੱਦਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੱਲਦੀਆਂ ਹੀ ਆ।
ਪਰ ਕਹਿੰਦੇ ਗਰੀਬ ਘਰ ਦਾ ਮੁੰਡਾ ਤੇ ਬੋਡੀ ਬਿਲਡਿੰਗ 'ਚ ਜਾ ਹੀ ਨਹੀਂ ਸਕਦਾ, ਕਿਉਂਕਿ ਖਰਚੇ ਬਹੁਤ ਹੁੰਦੇ ਨੇ, ਹਨਾ, ਪ੍ਰੋਟੀਨ ਦਾ ਖਰਚਾ ਬਹੁਤ ਹੁੰਦਾ, ਡਾਈਟ ਬਹੁਤ ਹੁੰਦੀ ਹੈ ਬੋਡੀ ਬਿਲਡਰਾਂ ਦੀ।
ਨੋ ਡਾਊਟ ਇਹਦੇ ਵਿੱਚ, ਕਿਉਂਕਿ ਮਿਨੀਮਮ ਵੀ ਲਾਈਏ ਨਾ ਅਸੀਂ 10,000 ਰੁਪਈਆ ਤਾਂ ਸਾਡੀ ਡਾਈਟ ਦਾ ਹੀ ਬਣਦਾ। ਕਿਉਂਕਿ ਜੇ ਮੰਨ ਲਓ ਜੇ ਅਸੀਂ ਨਾਨ ਵੈਜੀਟੇਰੀਅਨ ਹੀ ਆ ਨਾ ਜੇ ਅਸੀਂ, ਤਾਂ 1 ਕਿਲੋ ਚਿਕਨ ਜਿਹੜਾ ਉਹ ਤੁਹਾਡਾ ਡੇਲੀ ਤਾਂ ਲੱਗਣਾ ਹੀ ਲੱਗਣਾ ਹੈ। ਜੇ ਤੁਸੀਂ ਮੰਨ ਲਓ ਪ੍ਰੋਟੀਨ ਨਹੀਂ ਵੀ ਲੈਂਦੇ ਨਾ, ਚਲ ਹੈ ਨੀਡ ਹੈ ਸਪਲੀਮੈਂਟਾਂ ਦੀ ਨੀਡ ਬਹੁਤ ਜ਼ਿਆਦਾ ਲੋੜ ਆ ਆਪਾਂ ਨੂੰ, ਬਟ ਕੀ ਹੁੰਦਾ ਵੀ ਆਪਣੀ ਜੇਬ ਅਕੋਰਡਿੰਗ ਚੱਲਣਾ ਪੈਂਦਾ ਆਪਣਾ ਵੀ ਕੀ ਹੈ ਸਾਡੇ ਕੋਲ। ਸੋ ਮੈਨੂੰ ਜਿੱਦਾਂ 8-10 ਹਜ਼ਾਰ ਰੁਪਈਆ ਮੇਰੀ ਸੈਲਰੀ ਹੁੰਦੀ ਸੀਗੀ ਤੇ ਬਾਅਦ ਵਿੱਚ ਮੇਰੀ ਪਰਸਨਲ ਟ੍ਰੇਨਿੰਗਾਂ ਹੋ ਜਾਂਦੀਆਂ ਸੀਗੀਆਂ। ਬਟ ਮੇਰਾ ਇਹ ਵੀ ਹੋ ਜਾਂਦਾ ਸੀ ਕਈ ਵੇਲੇ ਕਿ ਜਿੱਦਾਂ ਮੇਰਾ ਹੁਣ ਜਿਹੜੇ ਭਰਾ ਬਣੇ ਮੇਰੇ ਜਿੰਮ ਦੇ ਵਿੱਚ ਜਾਂ ਜਿੱਦਾਂ ਵੀ ਮੇਰੇ ਨਾਲ ਜਿੱਦਾਂ ਕਹਿ ਲਓ ਵੀ ਪਿਆਰ ਬਣ ਜਾਂਦਾ ਨਾ, ਉਸ ਤੋਂ ਬਾਅਦ ਕੀ ਕਰਨਾ, ਮੈਂ ਥੋੜ੍ਹੇ ਟਾਈਮ ਬਾਅਦ ਮੈਂ ਉਹਨਾਂ ਈਵਨ ਮੇਰੇ ਤੋਂ ਪੈਸੇ ਵੀ ਨਹੀਂ ਮੰਗ ਸਕਦਾ ਉਹਨਾਂ ਤੋਂ, ਨਾ ਮੈਂ ਉਹਨਾਂ ਨੂੰ ਕਹਿ ਸਕਦਾ, ਨਾ ਮੈਂ ਉਹਨਾਂ ਤੋਂ ਲੈਂਦਾ ਰਿਹਾ ਬਾਅਦ ਵਿੱਚ।
ਪਲੇਅਰ ਦੇ ਨਾਲ ਧੱਕਾ ਕਿਵੇਂ ਹੁੰਦਾ ਬਾਈ? ਕੀ ਚੀਜ਼ਾਂ ਗਲਤ ਹੁੰਦੀਆਂ ਨੇ, ਤੁਹਾਨੂੰ ਕੀ ਲੱਗਦਾ?
ਧੱਕਾ ਭਾਜੀ ਕਈ ਵੇਲੇ ਤਾਂ ਕੀ ਕਰਦੇ ਆ ਵੀ ਆਪਣਾ ਬੰਦਾ ਕੋਈ ਵਿੱਚ ਕਰ ਦਿੰਦੇ ਆ, ਕੋਈ ਵੇਟ ਜੇ ਵੇਟ ਕੈਟਾਗਰੀ ਦੇ ਵਿੱਚ ਆ ਤੇ ਫਿਰ ਉਹ ਡਬਲ ਵੇਟ 'ਤੇ ਜਾਂ ਥੋੜ੍ਹੇ ਜ਼ਿਆਦਾ ਵੇਟ 'ਤੇ ਪਾ ਦਿੰਦੇ ਹੁੰਦੇ, ਜਿਹੜੀ ਵਧੀਆ ਹੁੰਦੀ, ਆਪਣਾ ਬੰਦਾ ਸਿਰਫ ਜਿਤਾਉਣ ਦੇ ਮਾਰੇ।
ਬਿਲਕੁਲ ਬਾਈ, ਬਿਲਕੁਲ ਬਾਈ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤੁਸੀਂ ਅਬਜ਼ਰਵ ਕਰਦੇ ਹੋ, ਐਜ਼ ਏ ਤੁਸੀਂ ਕੋਚ ਵੀ ਰਹੇ ਹੋ, ਅੱਜ ਕੱਲ੍ਹ ਲੋਕ ਆਪਣੀ ਬੋਡੀ ਨੂੰ ਛੇਤੀ ਬਣਾਉਣ ਦੇ ਲਈ ਗਲਤੀਆਂ ਕਰਦੇ ਨੇ, ਉਹ ਕਿਸ ਤਰ੍ਹਾਂ ਦੀਆਂ ਗਲਤੀਆਂ ਨੇ ਬਾਈ?
ਗਲਤੀਆਂ ਕਾਫੀ, ਜਿੱਦਾਂ ਨਾ ਅੱਜ ਕੱਲ੍ਹ ਹਰ ਕੋਈ ਕਹਿੰਦਾ ਵੀ ਤੁਹਾਨੂੰ ਪਤਾ ਜਿੱਦਾਂ ਸ਼ਾਰਟਕਟ ਮਾਰਨਾ ਚਾਹੁੰਦਾ ਹਰ ਕੋਈ ਕਿ ਮੈਂ ਬਸ ਜਲਦੀ ਜਲਦੀ। ਅੱਜ ਕੱਲ੍ਹ ਨਾ ਜਿੱਦਾਂ ਕਹਿ ਲਓ ਦਿਖਾਵਾ ਜਿਹਾ ਜ਼ਿਆਦਾ ਹੋ ਗਿਆ।
ਬਹੁਤ ਸਾਰੇ ਮੁੰਡੇ ਨੇ ਜਿਹੜੇ ਪੋਡਕਾਸਟਾਂ ਦੇ ਵਿੱਚ ਇਹ ਗੱਲ ਕਹਿ ਦਿੰਦੇ ਨੇ ਕਿ ਇਹ ਕਹਿਣੇ ਦੀ ਗੱਲਾਂ ਨੇ ਵੀ ਨੈਚੁਰਲੀ ਹੀ ਬੋਡੀ ਬਣਾਈ ਜਾ ਸਕਦੀ ਹੈ, ਟੀਕੇ ਟੂਕਿਆਂ ਦੀ ਕੋਈ ਲੋੜ ਨਹੀਂ ਪੈਂਦੀ।
ਨਹੀਂ, ਦੇਖੋ, ਇੱਕ ਫਿਟਨੈਸ ਜਿਹੜੀ ਵੱਖਰੀ ਚੀਜ਼ ਹੋ ਜਾਂਦੀ, ਬੋਡੀ ਬਿਲਡਿੰਗ ਜਿਹੜੀ ਆ ਵੱਖਰੀ ਹੋ ਜਾਂਦੀ। ਸੋ ਫਿਟਨੈਸ ਕਰਨਾ ਇੱਕ ਵੱਖਰੀ ਚੀਜ਼ ਆ ਤੇ ਬੋਡੀ ਬਿਲਡਿੰਗ ਕਰਨਾ ਇੱਕ ਵੱਖਰੀ ਚੀਜ਼ ਆ। ਸੋ ਇਸ ਦੇ ਬਾਅਦ ਅੱਜ ਕੱਲ੍ਹ ਝੂਠ ਬੋਲ ਬੋਲ ਕੇ ਨਹੀਂ ਜੀ ਅਸੀਂ ਨਹੀਂ ਕੀਤਾ, ਬਟ ਕੀ ਹੁੰਦਾ ਵੀ ਜਿਹੜਾ ਪ੍ਰੋਫੈਸ਼ਨਲੀ ਜਿੱਦਾਂ ਮੰਨ ਲਓ ਇਹ ਲਾਈਨ ਦੇ ਵਿੱਚ ਹੁੰਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਕੀ ਹੈ, ਇਹਨਾਂ ਨੇ ਕੀ ਕੀਤਾ ਜਾਂ ਨਹੀਂ ਕੀਤਾ ਕੁਛ।
ਬੰਦਾ ਜਿੰਮ ਦੇ ਵਿੱਚ ਜਾਂਦਾ ਹੈ ਤੇ ਉਹ ਸੋਚਦਾ ਕਿ ਮੈਂ ਪਹਿਲੇ ਦਿਨ ਹੀ 20-20 ਕਿਲੋ ਦੇ ਡੰਬਲ ਪਾ ਕੇ ਹੈ ਨਾ ਚੱਕ ਕੇ।
ਉਹੀ ਤਾਂ ਗੱਲਾਂ ਹੁੰਦੀਆਂ ਨਾ ਸਮਝੀ ਇੱਥੋਂ ਹੀ ਸ਼ੁਰੂ ਹੋ ਜਾਂਦੀ ਨਾ ਆਪਣੀ, ਜਾਂ ਅਸੀਂ ਕਿਸੇ ਨੂੰ ਦਿਖਾਉਣ ਦੇ ਮਾਰੇ ਨਾ ਤਾਂ ਜ਼ਿੰਦਗੀ 'ਚ ਕਦੇ ਜੇ ਜਿੰਮ ਕਰਨਾ ਨਾ ਦਿਖਾਵੇ ਲਈ ਜਿੰਮ ਕਰੋ, ਨਾ ਇਹ ਦੇਖੋ ਵੀ ਮੈਨੂੰ ਦੇਖਣ ਦਾ ਚਾਰ ਜਾਣੇ, ਮੈਂ ਹੁਣ ਐਵੇਂ ਆਪਣੇ ਆਪ ਨੂੰ ਮਾਰੀ ਜਾਵਾਂ ਜਾਂ ਮੇਰੇ ਤੋਂ ਚੱਕਣ ਦੀ ਔਕਾਤ ਮੇਰੀ 50 ਕਿਲੋ ਵੀ ਨਾ ਹੋਵੇ, ਮੈਂ ਕੁਆਂਟਲ ਨੂੰ ਹੱਥ ਪਾਈ ਜਾਵਾਂ, ਤਾਂ ਫਿਰ ਉਹ ਆਪਣੇ ਆਪ ਨੂੰ ਆਪ ਹੀ ਇੰਜਰੀ ਕਰਾਊਂਗਾ, ਹੋਰ ਤਾਂ ਮੈਂ ਕੀ ਕਰ ਸਕਦਾ।
ਸਤਿ ਸ਼੍ਰੀ ਅਕਾਲ ਜੀ, ਲਿਵ ਔਨ ਦੇਖ ਰਹੇ ਹੋ ਤੁਸੀਂ, ਮੈਂ ਰਮਨਦੀਪ ਸਿੰਘ। ਸਾਡੇ ਪੰਜਾਬ ਦੇ ਬਹੁਤ ਸਾਰੇ ਇੱਦਾਂ ਦੇ ਨੌਜਵਾਨ ਨੇ ਜੋ ਅਲੱਗ-ਅਲੱਗ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ ਤੇ ਸਾਡੇ ਪੰਜਾਬ ਦਾ ਜਿਹੜਾ ਨਾਮ ਹੈ ਉਹ ਵੱਡੇ ਪੱਧਰ ਤੇ ਉੱਚਾ ਕਰ ਰਹੇ ਨੇ। ਤਾਂ ਇੱਕ ਬਹੁਤ ਖਾਸ ਨੌਜਵਾਨ ਜਿਹਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੋਡੀ ਬਿਲਡਿੰਗ ਦੀ ਦੁਨੀਆ ਦੇ ਵਿੱਚ ਪੰਜਾਬ ਦਾ ਨਾਮ ਉੱਚਾ ਕੀਤਾ, ਵਿੱਕੀ, ਹੁਸ਼ਿਆਰਪੁਰ ਦਾ ਇਹ ਨੌਜਵਾਨ, ਜੋ ਸ਼ਾਇਦ ਹੁਣ ਤੱਕ ਸਾਡੇ ਸਾਹਮਣੇ ਇਸ ਕਰਕੇ ਨਹੀਂ ਆ ਪਾਇਆ ਕਿ ਬਾਈ ਕੈਮਰੇ ਅੱਗੇ ਨਹੀਂ ਹੁਣ ਤੱਕ ਆਇਆ ਸੀ, ਪਰ ਬਾਈ ਨੂੰ ਅਸੀਂ ਬੇਨਤੀ ਕੀਤੀ ਕਿ ਤੁਹਾਨੂੰ ਕੈਮਰੇ ਅੱਗੇ ਆਉਣਾ ਚਾਹੀਦਾ ਤੇ ਬਾਈ ਨੇ ਸਾਨੂੰ ਆਪਣਾ ਸਮਾਂ ਦਿੱਤਾ ਤੇ ਬਾਈ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ। ਮੇਰੇ ਬਹੁਤ ਬਹੁਤ ਸਵਾਗਤ ਹੈ, ਕੀ ਹਾਲ ਚਾਲ ਨੇ?
ਭਾਈ ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਠੀਕ ਠਾਕ ਹੋ ਜੀ?
ਬਹੁਤ ਵਧੀਆ ਵਿੱਕੀ ਵੀਰੇ, ਬਹੁਤ ਵਧੀਆ। ਵਿੱਕੀ ਵੀਰੇ, ਮਾੜਾ ਜਿਹਾ ਆਪਣੇ ਬਾਰੇ ਦੱਸ ਦਿਓ ਦਰਸ਼ਕਾਂ ਨੂੰ, ਹਨਾ, ਪਹਿਲਾਂ।
ਜੀ ਭਾਜੀ ਜੀ, ਦੱਸਣਾ ਭਾਜੀ ਕੀ ਆ, ਬਸ ਮਾੜੇ ਮੋਟੇ ਅਸੀਂ ਜਿੱਦਾਂ ਪਿੰਡਾਂ 'ਚ ਰਹਿਣ ਵਾਲੇ ਹਨਾ, ਤੇ ਥੋੜ੍ਹਾ ਹੀ ਜਿੱਦਾਂ 10 ਕੁ ਪੜ੍ਹਿਆ ਸੀ ਮੈਂ, ਉਸ ਤੋਂ ਬਾਅਦ ਜਿੱਦਾਂ ਪਤਾ ਨਹੀਂ ਦਿਲ ਨਹੀਂ ਕੀਤਾ ਜਾਂ ਅੱਗੇ ਪੜ੍ਹਨ ਨੂੰ, ਫਿਰ ਮੈਂ ਚਲੇ ਮਤਲਬ ਕਿ ਕੋਈ ਕੰਮ ਸਿੱਖਣ ਲੱਗ ਪਿਆ ਮੈਂ ਬਾਅਦ ਵਿੱਚ। ਫਿਰ ਥੋੜ੍ਹੇ ਟਾਈਮ ਬਾਅਦ ਮੈਂ ਚਲੇ ਗਿਆ ਸੀ ਦੁਬਈ। ਦੁਬਈ ਥੋੜ੍ਹੇ 3, 3.5 ਸਾਲ ਲਾ ਕੇ ਫਿਰ ਮੈਂ ਆ ਗਿਆ ਸੀਗਾ। ਅਤੇ ਬਾਅਦ ਵਿੱਚ ਮੈਂ 2017 ਦੇ ਵਿੱਚ ਜਿਮ ਸਟਾਰਟ ਕੀਤੀ ਜਦੋਂ ਆਪਣੀ ਇਹ ਫੀਲਡ ਸੀਗੀ, ਤੇ ਬਾਅਦ ਵਿੱਚ ਫਿਰ ਮੈਂ,
ਕਿਆ ਬਾਤ ਹੈ ਜੀ। ਮਤਲਬ 2017 ਤੋਂ ਬਾਅਦ ਤੁਸੀਂ ਫਿਰ ਤੁਹਾਡੇ ਮਨ 'ਚ ਆਇਆ ਕਿ ਮੈਂ ਬੋਡੀ ਬਿਲਡਿੰਗ ਕਰਨੀ ਆ।
ਹਾਂਜੀ, ਫਿਰ ਉਸ ਤੋਂ ਬਾਅਦ ਫਿਰ ਮੇਰਾ ਕਿਤੇ ਵੀ ਜਾਣ ਨੂੰ ਦਿਲ ਨਹੀਂ ਸੀ, ਜਿੱਦਾਂ ਵੀ ਪਹਿਲਾਂ ਜਿੱਦਾਂ ਮੈਂ ਦੁਬਈ ਸੀਗਾ ਵੀ ਮੈਂ ਕਿਤੇ ਕੰਮ ਕਰਨ ਜਾਵਾਂ ਜਾਂ ਕਿੱਦਾਂ ਹਨਾ, ਕਿਉਂਕਿ ਘਰ ਦੀ ਕੰਡੀਸ਼ਨ ਵੀ ਚਲੋ ਇੰਨੀ ਵਧੀਆ ਨਹੀਂ ਸੀਗੀ, ਫਿਰ ਵੀ ਮੈਂ ਇਸੇ ਨਾਲ ਜੁੜਿਆ ਰਿਹਾ ਉਸ ਟਾਈਮ ਤੋਂ ਲੈ ਕੇ, ਤੇ ਨਾਲ ਮੈਂ ਜਿਮ ਟ੍ਰੇਨਰ ਦਾ ਕਰਦਾ ਰਿਹਾ ਜਿੱਦਾਂ ਜੋਬ, ਤੇ ਉਹ ਤੋਂ ਹੀ ਆਪਣਾ ਖਰਚਾ ਪਾਣੀ ਜਿੱਦਾਂ ਵੀ ਜਿੰਨਾ ਵੀ ਚੱਲਦਾ ਸੀ ਸਾਰਾ ਕੁਝ ਆਪਣੇ ਅਕੋਰਡਿੰਗ ਕਰਨਾ ਪੈਂਦਾ ਸੀ।
ਅੱਛਾ ਬਾਈ, ਤੁਸੀਂ ਕਦ ਕੁ ਤੋਂ ਲੱਗੇ ਹੋਏ ਹੋ ਬੋਡੀ ਬਿਲਡਿੰਗ 'ਚ ਤੇ ਕਿਸ ਤੋਂ ਇੰਸਪਾਇਰ ਹੋਏ ਤੁਸੀਂ?
ਮੈਂ 17 ਦੇ ਵਿੱਚ ਜਿੱਦਾਂ ਨਾ ਮੈਂ ਇੱਦਾਂ ਹੀ ਜਿੱਦਾਂ ਮੈਂ ਪਿੰਡ ਆਪਣੇ ਸ਼ਹਿਰ ਦੇ ਵਿੱਚ ਹੀ ਇੱਕ ਦੋ ਜਾਣੇ ਦੇਖੇ ਮੈਂ ਵੀ, ਮੈਂ ਕਿਹਾ ਉਸ ਟਾਈਮ ਦੇ ਵਿੱਚ ਉਹ ਖੇਡਿਆ ਤਾਂ ਮੈਂ ਦੇਖਿਆ ਕਿ ਉਹ ਖੇਡ ਸਕਦੇ ਆ, ਤਾਂ ਮੈਂ ਉਹ ਉੱਦਾਂ ਹੀ ਜਿੱਦਾਂ ਮੈਂ ਮਤਲਬ ਕਿ ਵਧੀਆ ਲੱਗਦਾ ਸੀ ਮੈਨੂੰ ਵੀ ਮੈਂ ਉਹਨਾਂ ਨਾਲੋਂ ਅਜੇ ਉਹਨਾਂ ਨਾਲੋਂ ਤਾਂ ਇਸ ਪੋਜੀਸ਼ਨ ਦੇ ਵਿੱਚ ਵੀ ਬੈਸਟ ਹਾਂ, ਤਾਂ ਮੈਂ ਕਿਉਂ ਨਹੀਂ ਖੇਡ ਸਕਦਾ।
ਮਤਲਬ
ਸੋ ਫਿਰ ਮੈਂ ਸਟਾਰਟ ਕੀਤਾ ਇਹ ਖੇਡਣਾ, ਤੇ ਮੈਂ ਜਿੱਦਾਂ ਨਾ 7 ਕੁ ਮਹੀਨਿਆਂ ਬਾਅਦ ਮੈਂ ਜਿੱਦਾਂ ਜਿਮ ਸਟਾਰਟ ਤੋਂ ਬਾਅਦ 7 ਮਹੀਨਿਆਂ ਬਾਅਦ ਮੈਂ ਇੱਕ ਕੰਪੀਟੀਸ਼ਨ ਖੇਡਿਆ ਸੀ, ਦਸੂਹੇ ਹੋਇਆ ਸੀ ਸਾਡੇ।
ਕਿਆ ਬਾਤ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਲੱਗੇ ਰਹੇ ਹੌਲੀ ਹੌਲੀ, ਜ਼ਿਆਦਾ ਨਹੀਂ ਮੈਂ ਕੰਪੀਟੀਸ਼ਨ ਖੇਡੇ, ਪਰ ਇੰਨੀ ਰੱਬ ਦੀ ਮਿਹਰ ਰਹੀ ਆ ਵੀ ਮੈਂ ਜੇ 7-8 ਦੇ ਵਿੱਚ ਹੀ ਜਿੱਦਾਂ ਮੇਰਾ ਹਰ ਨੰਬਰ ਜ਼ਰੂਰ ਪੈਂਦਾ ਰਿਹਾ ਮੇਰਾ ਕਿਸੇ ਵੀ ਕੰਪੀਟੀਸ਼ਨ 'ਚ, ਚਾਹੇ ਓਪਨ 'ਚ ਜਾਵਾਂ ਚਾਹੇ ਕਿੱਦਾਂ ਵੀ ਸੀ।
ਠੀਕ ਹੈ ਬਾਈ, ਜਿਵੇਂ ਕੋਈ ਬੰਦਾ Body Builder ਬਣਨਾ ਚਾਹੁੰਦਾ ਹੈ, ਹਨਾ, ਹਰ ਬੰਦਾ ਜਿਹੜਾ ਬੰਦਾ ਜਿਮ ਲਾਉਂਦਾ ਹੈ, ਹਰ ਬੰਦਾ ਥੋੜੀ Body Builder ਬਣ ਸਕਦਾ ਹੈ।
ਬਿਲਕੁਲ ਜੀ ਨਹੀਂ, ਹਰ ਕਿਸੇ ਦੇ ਵੱਸ ਦਾ ਕੰਮ ਵੀ ਨਹੀਂ ਹੈ ਇਹ। ਤੇ ਅੱਜ ਕੱਲ੍ਹ ਤਾਂ ਆਪਣੇ ਪੰਜਾਬੀ ਤੁਹਾਨੂੰ ਪਤਾ ਹੀ ਹੈ, ਇੱਕ ਤਾਂ ਲੈ ਕੇ ਬਹਿ ਜਾਂਦੇ ਆ ਜਿੱਦਾਂ ਇਹ ਚੀਜ਼ਾਂ ਸਹੀ ਨਹੀਂ ਆ, ਇੱਦਾਂ ਦੀਆਂ ਨੈਗੇਟਿਵਿਟੀ ਜੀ ਬਹੁਤ ਜ਼ਿਆਦਾ ਹੈ ਆਪਣੇ ਲੋਕਾਂ ਦੇ ਵਿੱਚ। ਇਹ ਮੇਰੀ ਏਜ ਹੋ ਗਈ, ਕਈ ਏਜ ਦਾ ਲਾ ਦਿੰਦੇ ਆ, ਬਟ ਇੱਦਾਂ ਦਾ ਕੁਛ ਨਹੀਂ, ਜਿਨ੍ਹਾਂ ਨੇ ਜੇ ਕੁਛ ਕਰਨਾ ਹੋਵੇ ਨਾ ਤੇ ਉਹਨਾਂ ਕੋਈ ਮੈਟਰ ਨਹੀਂ ਕਰਦਾ ਵੀ ਕੀ ਆ ਕੀ ਨਹੀਂ। ਕਈ ਸਪੋਰਟ ਲੱਭਦੇ ਰਹਿੰਦੇ ਆ, ਸਪੋਰਟ ਦੀ ਵੀ ਨਹੀਂ, ਜਿਹਨੇ ਜੋ ਕਰਨਾ ਹੁੰਦਾ ਉਹਨੂੰ ਕਿਸੇ ਦੀ ਸਪੋਰਟ ਦੀ ਲੋੜ ਨਹੀਂ ਹੁੰਦੀ। ਚਲੋ ਫਾਈਨੈਂਸ਼ੀਅਲ ਹੋ ਜਾਂਦਾ ਹੈ ਕਿਤੇ ਵੇਲੇ, ਬਟ ਮੈਨੂੰ ਨਹੀਂ ਲੱਗਦਾ ਵੀ ਜੇ ਫਾਈਨੈਂਸ਼ੀਅਲ ਕਰਕੇ ਵੀ ਕਈ ਹੁਣ ਇੰਨੇ ਇੰਨੇ ਤਗੜੇ ਘਰਾਂ ਦੇ, ਜ਼ਰੂਰੀ ਥੋੜ੍ਹੀ ਆ ਵੀ ਉਹ ਹਰ ਕੋਈ ਆਪਣਾ ਇਸ ਇੱਦਾਂ ਫੀਲਡ ਦੇ ਵਿੱਚ ਆਉਂਦੇ ਆ।
ਬਾਈ, ਕੀ ਦਿੱਤਾ ਤੁਹਾਨੂੰ ਇਸ ਗੇਮ ਨੇ, ਦਿੱਤਾ ਕੀ ਹੈ?
ਮੈਨੂੰ ਸਭ ਕੁਛ ਇਸ ਗੇਮ ਨੇ ਦਿੱਤਾ। ਮੈਨੂੰ ਜਿੰਮ ਤੋਂ ਹੀ ਮੇਰੀ ਦੁਨੀਆ, ਅਸਲ ਦੇ ਵਿੱਚ ਮੇਰੀ ਦੁਨੀਆ ਸ਼ੁਰੂ ਹੋਈ ਹੈ ਜਿੱਦਾਂ ਨਾ, ਕਿਉਂਕਿ ਮੈਂ ਬਹੁਤ ਜਿੱਦਾਂ ਗਰੀਬ ਘਰ ਤੋਂ ਬਿਲੋਂਗ ਕਰਦਾ ਅਤੇ ਸਾਡੇ ਘਰਦਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਚਲੋ ਉਹਨਾਂ ਦੀ ਮਿਹਨਤ ਨੂੰ ਰੱਬ ਨੇ ਰੰਗ ਦਿਖਾਇਆ ਵੀ ਮਾੜਾ ਮੋਟਾ ਅਸੀਂ ਜੇ ਮੈਂ ਅੱਜ ਜੇ ਮੈਂ ਇੰਗਲੈਂਡ ਦੇ ਵਿੱਚ ਵੀ ਪਹੁੰਚਾ ਨਾ, ਅਤੇ ਮੈਨੂੰ ਜਿੰਮ ਦੇ ਰਾਹੀਂ ਪਹੁੰਚਿਆ, ਕਿਉਂਕਿ ਮੈਨੂੰ ਜਿੰਮ ਦੇ ਰਾਹੀਂ ਮੈਨੂੰ ਬਹੁਤ ਵਧੀਆ ਭਰਾ ਮਿਲੇ ਮੇਰੇ, ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਵੀ ਹੁਣ ਭਰਾਵਾਂ ਤੋਂ ਵੱਧ ਕੇ ਵੀ ਮੈਨੂੰ ਉਹ ਕਰਦੇ ਆ। ਇਹ ਈਵਨ ਇੱਥੋਂ ਤੱਕ ਕਿ ਉਹਨਾਂ ਨੇ ਪਹੁੰਚਾਉਣ ਦੇ ਵਾਸਤੇ ਨਾ ਮੈਨੂੰ ਵਿਚਾਰਿਆਂ ਨੇ ਆਪਣੇ ਲੋਨ, ਜਿੱਦਾਂ ਆਪਣੇ ਅੱਜ ਕੱਲ੍ਹ ਕੋਈ 10,000 ਰੁਪਈਆ ਨਹੀਂ ਕਿਸੇ ਨੂੰ ਦੇ ਕੇ ਰਾਜੀ ਜਾਂ ਅਤੇ ਦੂਜੀ ਵਾਰੀ ਫੋਨ ਨਹੀਂ ਚੱਕਦੇ, ਪਰ ਮੇਰੇ ਯਾਰਾਂ ਨੇ ਮੈਨੂੰ ਆਪਣੇ ਲੋਨ ਕਰਾ ਕੇ ਦਿੱਤੇ। ਅੱਜ ਤੱਕ ਮੈਂ ਦੱਸਿਆ ਨਹੀਂ ਉਹ, ਨਾ ਉਹਦੇ ਘਰਦਿਆਂ ਨੂੰ ਪਤਾ ਮੇਰੇ ਯਾਰ ਦੇ। ਤੇ ਮੈਂ ਹੁਣ ਸੋਚਦਾ ਹੁੰਦਾ, ਮੈਂ ਕਿਹਾ ਜਦੋਂ ਜਾਊਂਗਾ ਮੈਂ ਕਦੇ, ਫਿਰ ਮੈਂ ਉਹਨਾਂ ਨੂੰ ਦੱਸੂੰਗਾ, ਅੰਕਲ ਜੀ ਅੱਜ ਮੈਂ ਜੇ ਹੈਗਾ ਨਾ ਤੇ ਤੁਹਾਡੇ ਮੁੰਡੇ ਦੇ ਬਦੌਲਤ ਹੀ ਇੱਥੇ ਪਹੁੰਚਿਆ ਹਨਾ। ਤੇ ਮੈਨੂੰ ਉਹਨਾਂ ਨੇ ਕਿਉਂਕਿ ਬਿਨਾਂ ਪੁੱਛੇ ਘਰਦਿਆਂ ਦੀ ਬਿਨਾਂ ਪੁੱਛੇ ਮੈਨੂੰ ਜਿੱਦਾਂ ਪੈਸੇ ਦੇ ਦਿੱਤੇ ਸੀਗੇ।
ਹੂੰ।
ਤੇ ਬਹੁਤ ਜ਼ਿਆਦਾ ਮੀਨਸ ਕਹਿਣ ਦਾ ਮਤਲਬ ਵੀ ਮੈਂ ਹੁਣ 3 ਸਾਲ ਮੈਨੂੰ ਇੱਥੇ ਹੋ ਚੱਲੇ, ਬਹੁਤ ਮਾੜਾ ਮੋਟਾ ਚਲੋ ਵਧੀਆ ਹੋ ਗਿਆ ਸਿਸਟਮ ਆਪਣਾ ਘਰ ਦਾ ਵੀ ਸਹੀ ਹੋ ਗਿਆ ਹਨਾ। ਤੇ ਮਤਲਬ ਕਿ ਕੋਈ ਐਦਾਂ ਦੀ ਗੱਲ ਨਹੀਂ, ਸਾਰੀ ਰੱਬ ਦੀ ਮਿਹਰ ਆ, ਸਾਰਾ ਕੁਝ ਇੱਥੇ ਆਇਆ ਸੀ ਤੇ ਹੋ ਗਿਆ ਸੈੱਟ ਜਿਹਾ।
ਕਿਆ ਬਾਤ ਹੈ ਬਾਈ, ਇਹ ਬਹੁਤ ਕਮਾਲ ਦੀ ਗੱਲ ਹੈ ਕਿ ਤੁਹਾਡੇ ਦੋਸਤਾਂ ਨੇ ਪੱਲਿਓਂ ਲੋਨ ਚੱਕ ਕੇ ਤੁਹਾਨੂੰ ਬਾਹਰ ਭੇਜਿਆ। ਮਤਲਬ ਤੁਹਾਡਾ ਬਾਹਰ ਜਾਣ ਦਾ ਜਿਹੜਾ ਖਰਚਾ ਸੀਗਾ, ਜੋ ਵੀ ਚੀਜ਼ਾਂ ਸੀਗੀਆਂ, ਤੁਹਾਡੇ ਦੋਸਤਾਂ ਨੇ ਤੁਹਾਡੇ ਤੇ ਪੈਸੇ ਲਾਏ।
ਬਿਲਕੁਲ ਬਿਲਕੁਲ ਬਿਲਕੁਲ। ਮੇਰੇ ਤੋਂ ਨਾ ਮੈਂ ਉਸ ਟਾਈਮ ਵਿੱਚ ਮੇਰੇ ਕੋਲ 4 ਕੁ ਲੱਖ ਰੁਪਈਆ ਸੀ, ਉਹ ਵੀ ਮੈਂ ਕੀ ਕੀਤਾ ਸੀ ਕਿ ਨਾ ਇੱਕ ਬੰਦਾ ਸੀਗਾ ਮਿਲ ਗਿਆ, ਕਹਿੰਦਾ ਜੀ ਅਸੀਂ ਡਬਲ ਕਰ ਦਿੰਦੇ ਹਾਂ ਪੈਸੇ। ਡਬਲ ਤਾਂ ਕੀ ਹੋਣੇ ਸੀ, ਉਹ ਨਾ ਸਾਡੇ ਮਾਰੇ ਗਏ। ਤੇ ਬਹੁਤ ਯਾਰ ਇਦਾਂ ਦੇ ਵੀ ਮਿਲੇ ਵੀ ਜਿਨ੍ਹਾਂ ਨੇ ਬੜਾ ਕੁਝ ਸਿਖਾਇਆ, ਜਿੱਦਾਂ ਨਾ ਵੀ ਧੋਖੇਬਾਜ਼ੀਆਂ ਜਿੱਦਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੱਲਦੀਆਂ ਹੀ ਆ। ਤੇ ਬਹੁਤ ਤਰ੍ਹਾਂ ਦੇ ਜਦੋਂ ਦਾ ਉੱਥੇ ਹੁੰਦਾ ਸੀ ਤੇ ਜਿੱਦਾਂ ਮਤਲਬ ਕਿ ਕਿਸੇ ਨੂੰ ਕੋਈ ਗੱਲ ਹੋਣੀ ਤੇ ਚੱਲ ਭਾਜੀ ਆਈ ਸਾਡੀ ਹੈਲਪ ਇੱਥੇ ਚਾਹੀਦੀ ਸਾਨੂੰ, ਇੱਥੇ ਇੱਦਾਂ ਹੋ ਗਿਆ, ਇੱਦਾਂ ਹੋ ਗਿਆ ਹਨਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿੱਦਾਂ ਇੱਕ ਦੂਜੇ ਨਾਲ ਹੁੰਦਾ ਰਹਿੰਦੇ ਕਿਸੇ ਨਾ ਕਿਸੇ ਦੇ ਪੰਗੇ। ਤੇ ਜਦੋਂ ਟਾਈਮ ਆਇਆ ਤੇ ਬਾਅਦ ਵਿੱਚ ਸਾਡੇ ਵਿਰੁੱਧ ਹੋ ਗਿਆ ਉਹ। ਕਈ ਕੁਛ ਕੁ ਇੱਦਾਂ ਦੇ ਵੀ ਜਿਹੜੇ ਛੱਡ ਤੇ ਬਾਅਦ 'ਚ ਫਿਰ ਜ਼ਿੰਦਗੀ 'ਚ ਬੁਲਾਇਆ ਹੀ ਨਹੀਂ ਕਦੇ ਉਹਨਾਂ ਨੂੰ, ਨਾ ਬੁਲਾਵਾਂਗਾ।
ਕਿਆ ਬਾਤ ਹੈ ਜੀ। ਬਾਈ, ਜਿਵੇਂ ਤੁਸੀਂ ਗੱਲ ਕਹੀ ਕਿ ਮੈਂ ਨਾ ਬਹੁਤ ਗਰੀਬ ਪਰਿਵਾਰ ਤੋਂ ਉੱਠਿਆ, ਪਰ ਕਹਿੰਦੇ ਗਰੀਬ ਘਰ ਦਾ ਮੁੰਡਾ ਤੇ ਬੋਡੀ ਬਿਲਡਿੰਗ 'ਚ ਜਾ ਹੀ ਨਹੀਂ ਸਕਦਾ, ਕਿਉਂਕਿ ਖਰਚੇ ਬਹੁਤ ਹੁੰਦੇ ਨੇ, ਹਨਾ, ਪ੍ਰੋਟੀਨ ਦਾ ਖਰਚਾ ਬਹੁਤ ਹੁੰਦਾ, ਡਾਈਟ ਬਹੁਤ ਹੁੰਦੀ ਹੈ ਬੋਡੀ ਬਿਲਡਰਾਂ ਦੀ।
ਜੀ। ਕਿਉਂਕਿ ਮੈਂ ਹਾਂਜੀ, ਨੋ ਡਾਊਟ ਇਹਦੇ ਵਿੱਚ, ਨੋ ਡਾਊਟ ਇਹਦੇ ਵਿੱਚ, ਕਿਉਂਕਿ ਮੈਂ ਮਿਨੀਮਮ ਵੀ ਲਾਈਏ ਨਾ ਅਸੀਂ 10,000 ਰੁਪਈਆ ਤਾਂ ਸਾਡੀ ਡਾਈਟ ਦਾ ਹੀ ਬਣਦਾ। ਕਿਉਂਕਿ ਜੇ ਮੰਨ ਲਓ ਜੇ ਅਸੀਂ ਹਾਂਜੀ ਨੋਨ ਵੈਜੀਟੇਰੀਅਨ ਹੀ ਆ ਨਾ ਜੇ ਅਸੀਂ, ਤਾਂ 1 ਕਿਲੋ ਚਿਕਨ ਜਿਹੜਾ ਉਹ ਤੁਹਾਡਾ ਡੇਲੀ ਤਾਂ ਲੱਗਣਾ ਹੀ ਲੱਗਣਾ ਆ। ਜੇ ਤੁਸੀਂ ਮੰਨ ਲਓ ਪ੍ਰੋਟੀਨ ਨਹੀਂ ਵੀ ਲੈਂਦੇ ਨਾ, ਚਲ ਹੈ ਨੀਡ ਹੈ ਸਪਲੀਮੈਂਟਰਾਂ ਦੀ ਨੀਡ ਬਹੁਤ ਜ਼ਿਆਦਾ ਲੋੜ ਆ ਆਪਾਂ ਨੂੰ, ਬਟ ਕੀ ਹੁੰਦਾ ਵੀ ਆਪਣੀ ਜੇਬ ਅਕੋਰਡਿੰਗ ਚੱਲਣਾ ਪੈਂਦਾ ਆਪਣਾ ਵੀ ਕੀ ਹੈ ਸਾਡੇ ਕੋਲ। ਸੋ ਮੈਨੂੰ ਜਿੱਦਾਂ 8-10 ਹਜ਼ਾਰ ਰੁਪਈਆ ਮੇਰੀ ਸੈਲਰੀ ਹੁੰਦੀ ਸੀਗੀ ਤੇ ਬਾਅਦ ਵਿੱਚ ਮੇਰੀ ਪਰਸਨਲ ਟ੍ਰੇਨਿੰਗਾਂ ਹੋ ਜਾਂਦੀਆਂ ਸੀਗੀਆਂ। ਬਟ ਮੇਰਾ ਇਹ ਵੀ ਹੋ ਜਾਂਦਾ ਸੀ ਕਈ ਵੇਲੇ ਕਿ ਜਿੱਦਾਂ ਮੇਰਾ ਹੁਣ ਜਿਹੜੇ ਭਰਾ ਬਣੇ ਮੇਰੇ ਜਿੰਮ ਦੇ ਵਿੱਚ ਜਾਂ ਜਿੱਦਾਂ ਵੀ ਮੇਰੇ ਨਾਲ ਜਿੱਦਾਂ ਕਹਿ ਲਓ ਵੀ ਪਿਆਰ ਬਣ ਜਾਂਦਾ ਨਾ, ਉਸ ਤੋਂ ਬਾਅਦ ਕੀ ਕਰਨਾ, ਮੈਂ ਥੋੜ੍ਹੇ ਟਾਈਮ ਬਾਅਦ ਮੈਂ ਉਹਨਾਂ ਈਵਨ ਮੇਰੇ ਤੋਂ ਪੈਸੇ ਵੀ ਨਹੀਂ ਮੰਗ ਸਕਦਾ ਉਹਨਾਂ ਤੋਂ, ਨਾ ਮੈਂ ਉਹਨਾਂ ਨੂੰ ਕਹਿ ਸਕਦਾ, ਨਾ ਮੈਂ ਉਹਨਾਂ ਤੋਂ ਲੈਂਦਾ ਰਿਹਾ ਬਾਅਦ ਵਿੱਚ।
ਹੂੰ।
ਹਾਲਾਂਕਿ ਮੇਰਾ ਪ੍ਰੋਫੈਸ਼ਨ ਸੀ, ਜਿੱਦਾਂ ਮੈਂ ਇਸ ਲਾਈਨ ਦੇ ਨਾਲ ਹੀ ਜੁੜਿਆ, ਬਟ ਮੈਂ ਫਿਰ ਵੀ ਮੈਂ ਕਿਹਾ ਨਾ, ਜਿੱਥੇ ਯਾਰੀਆਂ, ਕਿਉਂਕਿ ਜੇ ਮੈਂ ਯਾਰੀਆਂ ਨਾ ਕਮਾਈਆਂ ਹੁੰਦੀਆਂ ਅੱਜ, ਤਾਂ ਮੈਂ ਅੱਜ ਇੱਥੇ ਨਾ ਹੁੰਦਾ, ਜਾਂ ਮੈਨੂੰ ਇੰਨੀ ਜੇ ਮੇਰੀ ਰਿਸਪੈਕਟ ਕਰਦੇ ਆ ਤਾਂ ਤਾਂ ਹੀ ਮੈਂ ਇੱਥੇ ਪਹੁੰਚਾ।
ਜੇ ਇੱਥੇ ਪਹੁੰਚਾ ਤੇ ਅੱਜ ਮੈਂ ਤਾਂ ਹੀ ਉਹਨਾਂ ਦੇ ਸਿਰ ਤੇ ਹੀ ਆ।
ਕਿਆ ਬਾਤ ਹੈ ਬਾਈ। ਬਾਈ, ਤੁਸੀਂ ਆਪਣਾ ਖਰਚਾ ਕਿਵੇਂ ਮੈਨੇਜ ਕਰਦੇ ਸੀਗੇ ਖਾਣ ਪੀਣ ਦਾ?
ਮੈਨੇਜ ਭਾਜੀ ਇਦਾਂ ਹੀ ਬਸ ਸੈਲਰੀ ਤੋਂ, ਘਰੇ ਨਾ ਦੇਈਦਾ ਹੀ ਨਾ ਦੇਣ ਜੋਗਾ ਹੈ ਹੀ ਕੁਛ।
ਪਰ ਬੋਡੀ ਜਿਹੜਾ ਇੱਕ ਜਿਮ ਟ੍ਰੇਨਰ ਹੁੰਦਾ, ਉਹਦੀ 10-15 ਹਜ਼ਾਰ ਰੁਪਏ ਸੈਲਰੀ ਹੁੰਦੀ ਹੈ ਸਾਰੀ। ਮਤਲਬ ਜਦੋਂ ਤੁਸੀਂ ਗੱਲ ਕਰ ਰਹੇ ਹੋ, ਉਦੋਂ ਤਾਂ ਹੋਰ ਵੀ ਘੱਟ ਹੋਊਗੀ।
ਹਾਂਜੀ, ਉਸ ਤੋਂ ਬਾਅਦ ਮੇਰੇ ਕੀ ਕੀ ਸੀਗਾ ਮੇਰਾ ਨਾ, ਨਹੀਂ ਉਸ ਟਾਈਮ,
ਅੱਜ ਦੇ ਟਾਈਮ 'ਚ ਵੀ 15-18 ਹਜ਼ਾਰ ਤੋਂ ਵੱਧ ਦਿੰਦੇ ਨਹੀਂ।
ਹਾਂਜੀ, ਬਟ ਮੇਰੀ ਇੰਨੀ 10,000 ਸੀਗੀ। ਮੈਂ 18 ਦੇ ਵਿੱਚ ਜਿੱਦਾਂ ਦਸੂਹੇ ਲੱਗਾ ਹੋਇਆ ਸੀਗਾ ਜਿਮ ਟ੍ਰੇਨਰ। ਉਸ ਤੋਂ ਬਾਅਦ ਫਿਰ ਮੈਂ ਆਪਣੇ ਇੱਥੇ ਆ ਗਿਆ ਸੀ ਗੜ੍ਹਦੀ ਵਾਲਾ ਹੀ ਲੋਕਲ ਜਿਮ 'ਚ ਹੀ। ਤੇ ਕੀ ਹੁੰਦਾ ਵੀ ਟ੍ਰੇਨਿੰਗਾਂ ਆ ਜਾਂਦੀਆਂ ਸੀ ਮੈਨੂੰ, ਜਿੱਦਾਂ ਕਾਫੀ ਲੇਡੀਜ਼ ਵੀ ਬਹੁਤ ਜ਼ਿਆਦਾ ਹੁੰਦੀਆਂ ਸੀ। ਹੁਣ ਇੱਥੇ ਵੀ ਮੇਰਾ ਇਦਾਂ ਹੀ ਹਿਸਾਬ ਆ, ਹੈ ਮੇਰਾ ਪ੍ਰੋਫੈਸ਼ਨ ਆ, ਬਟ ਕੀ ਹੋਇਆ ਵੀ 15 ਦਿਨ ਹੋਏ ਮੇਰੇ ਤੋਂ ਅਜੇ ਟ੍ਰੇਨਿੰਗ ਲੈਂਦਿਆਂ ਨੂੰ। ਦੋ ਭਾਈ ਆਪਣੇ ਇੱਥੇ ਸਵੀਟ ਸ਼ਾਪ ਦੀ, ਉਹਨਾਂ ਦੀ ਸਵੀਟ ਸ਼ਾਪ ਆ ਤੇ ਦੋ ਇੱਕ ਉਹਨਾਂ ਦਾ ਹੈਲਪਰ ਆ। ਸੋ ਉਹਨਾਂ ਦਾ ਕੀ ਆ ਕਿ 15 ਕਿੱਲੋ ਦੇ 15 ਦਿਨਾਂ ਦੇ ਵਿੱਚ 8-9 ਕਿਲੋ weight ਟੁੱਟ ਗਿਆ। ਅੱਜ ਮੈਂ ਉਹਨਾਂ ਦੀ ਪੋਸਟ ਵੀ ਪਾਉਂਗਾ ਵੈਸੇ ਇੰਸਟਾਗ੍ਰਾਮ ਤੇ। ਅੱਜ ਜਾਣਾ ਆ, ਇਸ ਤੋਂ ਬਾਅਦ ਅਸੀਂ ਜਾਵਾਂਗੇ ਉੱਥੇ।
ਕਿਆ ਬਾਤ ਹੈ ਬਾਈ। ਤੁਸੀਂ ਕਿੰਨਾ ਕੁ ਟਾਈਮ ਪੰਜਾਬ 'ਚ ਰਹੇ? ਫਿਰ ਪੰਜਾਬ 'ਚ ਰਹਿ ਕੇ ਕਿੰਨੇ ਕੁ ਮੁਕਾਬਲੇ ਖੇਡੇ ਤੇ ਕਿੰਨੇ ਕੁ ਮੁਕਾਬਲੇ ਜਿੱਤੇ ਤੁਸੀਂ?
ਪੰਜਾਬ 'ਚ ਭਾਜੀ ਮੈਂ ਜ਼ਿਆਦਾ ਨਹੀਂ ਖੇਡਿਆ। ਮੈਂ ਨਾ 7-8 ਕੰਪੀਟੀਸ਼ਨ ਅੱਜ ਤੱਕ ਖੇਡੇ ਬਸ, ਜਦੋਂ ਦੀ ਮੈਂ ਆਪਣੀ ਸ਼ੁਰੂ ਕੀਤੀ ਆ। ਉਸ ਤੋਂ ਬਾਅਦ ਮੈਂ ਨਾ 2 ਸਾਲਾਂ ਜਦੋਂ ਮੈਨੂੰ ਹੋ ਗਿਆ ਸੀ ਨਾ 19 ਦੇ ਵਿੱਚ, ਫਿਰ ਮੈਂ 17 ਤੋਂ ਬਾਅਦ 19 ਦੇ ਵਿੱਚ ਮੈਂ ਮਿਸਟਰ ਦਸੂਹਾ ਬਣਿਆ ਸੀ। ਉਸ ਤੋਂ ਪਹਿਲਾਂ ਮੈਂ ਜਾ ਕੇ ਆਇਆ ਸੀਗਾ ਸਿੰਗਾਪੁਰ। ਸਿੰਗਾਪੁਰ ਵਿੱਚ ਮੇਰਾ ਕੋਈ ਜ਼ਿਆਦਾ ਵਧੀਆ ਐਕਸਪੀਰੀਅੰਸ ਨਹੀਂ ਰਿਹਾ ਸੀ, ਬਟ ਫਿਰ ਵੀ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਗਿਆ ਉੱਥੋਂ। ਹਾਂਜੀ।
ਤੇ ਤੁਸੀਂ ਹੁਣ ਵੀ ਕਰ ਰਹੇ ਹੋ ਬਾਈ ਬੋਡੀ ਬਿਲਡਿੰਗ?
ਹਾਂਜੀ, ਹੁਣ ਮੈਂ ਇੱਥੇ ਲੀਡਸ ਵਿੱਚ ਯੂਕੇ ਜਿੱਦਾਂ ਖੇਡਿਆ ਹੋਇਆ ਤੇ ਇੱਥੇ ਮੇਰੇ ਦੋ ਗੋਲਡ ਸੀਗੇ, ਇੱਕ ਸਿਲਵਰ ਸੀਗਾ, ਇੱਕ ਬ੍ਰੌਂਜ ਮੈਡਲ ਸੀਗਾ।
ਬਾਈ, ਤੁਹਾਡਾ ਨਾਮ ਨਿਕਲ ਕੇ ਕਿਉਂ ਨਹੀਂ ਆਇਆ? ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੈਂ ਇੰਨਾ ਜ਼ਿਆਦਾ ਪਰਫੈਕਸ਼ਨ 'ਚ ਸੀਗਾ, ਡੈਡੀਕੇਟਡ ਬਹੁਤ ਸੀਗਾ ਆਪਣੇ ਕੰਮ ਨੂੰ ਲੈ ਕੇ, ਹਨਾ, ਬੋਡੀ ਬਿਲਡਿੰਗ ਦੇ ਵਿੱਚ ਮੈਂ ਜਿੱਤਦਾ ਵੀ ਰਿਹਾ, ਫਿਰ ਤੁਹਾਡਾ ਨਾਮ ਨਿਕਲ ਕੇ ਕਿਉਂ ਨਹੀਂ ਆਇਆ ਜਾਂ ਫਿਰ ਤੁਸੀਂ ਰੁਕ ਕਿਉਂ ਗਏ ਉੱਥੇ, ਤੁਸੀਂ ਅੱਗੇ ਕਿਉਂ ਨਹੀਂ ਵਧੇ? ਤੁਹਾਨੂੰ ਇੱਦਾਂ ਲੱਗਿਆ ਕਿ ਫਿਊਚਰ ਨਹੀਂਗਾ?
ਨਹੀਂ, ਫਿਊਚਰ ਵੀ ਚਲੋ ਇਹ ਵੀ ਸੀਗਾ, ਪਰ ਬਟ ਨਾਲ ਦੀ ਨਾਲ ਫਿਰ ਕੀ ਹੋਇਆ, ਮੇਰੀ ਮੈਰਿਜ ਹੋ ਗਈ ਤੇ ਨਾਲ ਥੋੜੇ ਘਰ ਦੀਆਂ ਹੋਰ ਵੀ ਕਈ ਬਹੁਤ ਸਾਨੂੰ ਘਾਟੇ ਪੈ ਗਿਆ ਜਿੱਦਾਂ ਨਾ ਜੀ ਜੀ ਸਾਡੇ ਬਹੁਤ ਜਿਹੜਾ ਸਾਡੇ ਮੇਰੇ ਤਾਏ ਦਾ ਮੁੰਡਾ ਸੀ ਮੇਰੇ ਨਾਲ ਹਰ ਵੇਲੇ ਜਿੱਦਾਂ ਨਾ ਕੰਪੀਟੀਸ਼ਨ ਦੇ ਵਿੱਚ ਉਹਨੇ ਜਾਣਾ ਮੇਰੇ ਨਾਲ, ਮੇਰੇ ਤੋਂ ਛੋਟਾ ਸੀ ਤੇ ਉਹਦੀ ਜਿੱਦਾਂ ਡੈਥ ਹੋ ਗਈ। ਫਿਰ ਉਸ ਤੋਂ ਬਾਅਦ ਫਿਰ ਕਾਫੀ ਜਿੱਦਾਂ ਨਾ ਮੈਂ ਅਜੇ ਵੀ ਜਦੋਂ ਆ ਹੁਣ ਇਹਦੇ ਵਿੱਚ ਮੈਂ ਪ੍ਰਿਪੇਅਰਿੰਗ ਕਰਨ ਡਿਆ ਸੀਗਾ ਨਾ ਕੰਪੀਟੀਸ਼ਨ ਇੱਥੇ ਖੇਡਣ ਦਿਆਂ ਦੀ, ਤਾਂ ਸਾਡੇ ਇੱਦਾਂ ਹੀ ਫਿਰ ਬਾਅਦ 'ਚ ਉਹਨਾਂ ਦੀ ਮੰਮੀ ਦੀ ਵੀ ਡੈਥ ਹੋ ਗਈ, ਸਾਡੀ ਤਾਈ ਦੀ। ਇੱਦਾਂ ਹੀ ਦਿਲ ਜਿੱਦਾਂ ਨਾ ਮੈਂ ਇਮੋਸ਼ਨਲੀ ਬਹੁਤ ਜ਼ਿਆਦਾ ਮਤਲਬ ਕਿ ਹਰੇਕ ਨਾਲ ਆ ਵੀ ਮੈਨੂੰ ਕਿਸੇ ਦਾ ਦੁੱਖ ਨਹੀਂ ਮੇਰੇ ਤੋਂ ਦੇਖਦਾ, ਕਿਸੇ ਦਾ ਤਾਂ ਕੀ ਦੇਖਣਾ ਹੀ, ਉਹ ਤਾਂ ਚਲੋ ਹੈ ਹੀ ਆਪਣੇ, ਮੇਰੇ ਤੋਂ ਤਾਂ ਕਿਸੇ ਦਾ ਵੀ ਨਹੀਂ ਦੇਖਿਆ ਜਾਂਦਾ।
ਬਿਲਕੁਲ ਬਾਈ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਜਿਵੇਂ ਮੁਕਾਬਲੇ ਹੁੰਦੇ ਨੇ ਹਨਾ, ਜਿਵੇਂ ਭੇਦਭਾਵ ਤਾਂ ਮੈਨੂੰ ਲੱਗਦਾ ਜ਼ਿਆਦਾਤਰ ਮੁਕਾਬਲਿਆਂ 'ਚ ਹੁੰਦਾ ਹੀ ਆ, ਅੱਜ ਕੱਲ੍ਹ ਵੀ ਹੁੰਦਾ ਰਿਹਾ। ਬੋਡੀ ਬਿਲਡਿੰਗ 'ਚ ਵੀ ਇੱਦਾਂ ਹੋ ਜਾਂਦਾ ਹੈ।
ਬਹੁਤ ਹੁੰਦਾ ਜੀ, ਬਹੁਤ ਜ਼ਿਆਦਾ ਹੁੰਦਾ ਭਾਜੀ। ਮੈਂ ਕਹਿੰਦਾ ਆ ਕਿ ਸਾਰੇ ਪਾਸੇ ਤੁਸੀਂ ਕਰ ਲਓ, ਮੈਂ ਕਹਿੰਦਾ ਵੀ ਚਾਹੇ ਮੈਂ ਕਿੰਨਾ ਵੀ, ਮੈਂ ਹੁਣ ਮੈਂ ਆਪਣੇ ਯਾਰਾਂ ਦਾ ਨਾਂ ਲੈਂਦਾ, ਜੇ ਉਹ ਕੰਪੀਟੀਸ਼ਨ ਕਰਾਉਣਗੇ ਨਾ, ਈਵਨ ਮੈਂ ਉਹਨਾਂ ਨੂੰ ਇੰਨੀ ਗੱਲ ਨਹੀਂ ਕਹੂੰਗਾ ਵੀ ਤੁਸੀਂ ਮੈਨੂੰ ਨੰਬਰ ਦੇ ਦਿਓ, ਉਹਦੇ ਵਿੱਚ ਮੈਨੂੰ ਫਸਟ ਦੇ ਦਿਓ ਜਾਂ ਇੱਦਾਂ। ਇਹ ਬਹੁਤ ਜ਼ਿਆਦਾ ਹਾਰਡ ਗੇਮ ਆ, ਇਹ ਜਿਹੜਾ ਕਰਦਾ ਪਤਾ ਉਹਨਾਂ ਨੂੰ ਹੀ ਹੁੰਦਾ। ਸੋ ਕਿਸੇ ਦੀ ਵੀ ਮਿਹਨਤ ਦਾ ਜਿਹੜਾ ਨਾ ਉਹ ਗਲਤ ਨਹੀਂ ਕਰਨਾ ਚਾਹੀਦਾ।
ਪਲੇਅਰ ਦੇ ਨਾਲ ਧੱਕਾ ਕਿਵੇਂ ਹੁੰਦਾ ਬਾਈ? ਕੀ ਚੀਜ਼ਾਂ ਗਲਤ ਹੁੰਦੀਆਂ ਨੇ, ਤੁਹਾਨੂੰ ਕੀ ਲੱਗਦਾ?
ਧੱਕਾ ਭਾਜੀ ਕਈ ਵੇਲੇ ਤਾਂ ਕੀ ਕਰਦੇ ਆ ਵੀ ਆਪਣਾ ਬੰਦਾ ਕੋਈ ਵਿੱਚ ਕਰ ਦਿੰਦੇ ਆ, ਕੋਈ ਵੇਟ, ਜੇ ਵੇਟ ਕੈਟਾਗਰੀ ਦੇ ਵਿੱਚ ਆ ਤੇ ਫਿਰ ਉਹ ਡਬਲ ਵੇਟ 'ਤੇ ਜਾਂ ਥੋੜ੍ਹੇ ਜ਼ਿਆਦਾ ਵੇਟ 'ਤੇ ਪਾ ਦਿੰਦੇ ਹੁੰਦੇ ਜਿਹੜੀ ਵਧੀਆ ਹੁੰਦੀ, ਆਪਣਾ ਬੰਦਾ ਸਿਰਫ ਜਿਤਾਉਣ ਦੇ ਮਾਰੇ। ਅਤੇ ਕੁਛ ਕੁ ਜਿੱਦਾਂ ਕਹਿ ਲਓ ਵੀ ਮਾੜੇ ਮੋਟੇ ਪ੍ਰਾਈਜ਼ ਰੱਖ ਲੈਂਦੇ ਆ, ਅਤੇ ਉਹ ਪ੍ਰਾਈਜ਼ ਤਾਂ ਚਲੋ ਨਾ ਹੋਣ ਦੇ ਬਰਾਬਰ ਹੀ ਹੁੰਦੇ, ਬਟ ਕੀ ਹੁੰਦਾ ਵੀ ਜਦੋਂ ਉਹਨਾਂ ਨੂੰ ਪਤਾ ਵੀ ਸਾਡਾ ਬੰਦਾ ਇਹ ਕੈਟਾਗਰੀ ਦੇ ਵਿੱਚ ਹੈਗਾ ਹੀ ਆ, ਫਿਰ ਉਹ ਕੀ ਉਹਨਾਂ ਨੇ ਕਮਿਸ਼ਨ ਜਿਹਾ ਇੱਕ ਹਿਸਾਬ ਦਾ ਕਰ ਲੈਂਦੇ ਵੀ ਅਸੀਂ ਇੰਨਾ ਅੱਧੇ ਅੱਧੇ ਕਰ ਲਾਂਗੇ ਜਾਂ ਇੱਦਾਂ, ਬਹੁਤ ਕੁਛ ਇੱਦਾਂ ਇੱਦਾਂ ਚੱਲਦਾ ਅੱਜ ਕੱਲ੍ਹ।
ਅੱਛਾ ਬਾਈ, ਉਹ ਕੀ ਚੀਜ਼ ਹੁੰਦਾ ਬਾਈ, ਜਿਵੇਂ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ Body Builder ਨੂੰ ਉਹ ਇੱਕ ਜੂਸਰ ਗਿਫਟ ਕਰ ਰਹੇ ਸੀਗੇ ਤੇ Body Builder ਉਹ ਜੂਸਰ ਨੂੰ ਗੇਰ ਕੇ ਲੰਘ ਜਾਂਦਾ ਉੱਥੋਂ। ਮਤਲਬ ਇਹ ਚੀਜ਼ਾਂ ਵੀ ਹੁੰਦੀਆਂ ਨੇ, ਮਤਲਬ ਇਨਾਮ ਤਾਂ ਇਨਾਮ ਹੀ ਹੁੰਦਾ ਨਾ, ਤੇ ਇਨਾਮ ਨੂੰ ਏਦਾਂ ਗੇਰਨਾ ਨਹੀਂ ਚਾਹੀਦਾ, ਕਈ ਲੋਕਾਂ ਨੇ ਏਦਾਂ ਵੀ ਕਿਹਾ।
ਹੁੰਦਾ ਭਾਜੀ ਪਤਾ ਕੀ ਹੁੰਦਾ, ਜਦੋਂ ਜਦੋਂ ਕਿਸੇ ਨੂੰ ਲੱਗਦਾ ਨਾ ਵੀ ਕਿਸੇ ਨਾਲ ਧੱਕਾ ਹੁੰਦਾ। ਹੁਣ ਦੇਖੋ ਅੱਜ ਕੱਲ੍ਹ ਕੀ ਕਰਦੇ ਆ ਵੀ ਜਿਹੜਾ ਸ਼ਾਂਤ ਰਹਿੰਦਾ ਜਾਂ ਚੁੱਪ ਚਪੀਤੇ ਜਿਹੜੇ ਕਰਦੇ ਆ, ਜੀ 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 ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਅੱਜ ਕੱਲ੍ਹ ਬਹੁਤ, ਈਵਨ ਮੈਂ ਤੁਹਾਨੂੰ ਅੱਜ ਨਾਂ ਲੈ ਕੇ ਦੱਸਣਾ ਨਹੀਂ ਚਾਹੁੰਦਾ, ਬਹੁਤ ਬੰਦੇ ਇੱਦਾਂ ਦੇ ਜਿਹਨਾਂ ਦੇ ਮੈਂ ਉਸ ਟਾਈਮ ਦੇ ਵਿੱਚ ਵੀ, ਮੈਂ ਉਸ ਕੰਪੀਟੀਸ਼ਨ ਦੇ ਵਿੱਚ ਵੀ ਬੈਸਟ ਸੀਗਾ ਮੈਂ, ਜਿਹੜੇ ਅੱਜ ਮਤਲਬ ਕਿ ਉਹ ਤੋਂ ਥੱਲੇ ਆ ਰਹਿ ਕੇ ਵੀ ਉਹ ਆਪਣੀ ਅੱਜ ਪੂਰੀ ਬੁਲੰਦੀ 'ਤੇ ਆ, ਉਹਨਾਂ ਦੇ ਸਿਰਫ ਬੋਲਣ ਦੇ ਟੈਲੈਂਟ ਤੋਂ।
ਲੈ ਦੋ ਨਾਮ ਲੈ ਦੋ, ਕੋਈ ਨਹੀਂ, ਪਤਾ ਤਾਂ ਲੱਗੇ।
ਨਹੀਂ ਛੱਡੋ, ਇੱਦਾਂ ਕੀ ਕਿਸੇ ਨੂੰ ਕਹਿਣਾ। ਅੱਜ ਕੱਲ੍ਹ ਚੱਲਦਾ ਹੀ ਇਹ ਆ ਵੀ ਬਸ ਕੋਈ ਦੇਖਿਆ ਮਾੜਾ ਜਿਹਾ ਨਾਮ ਆ ਤੇ ਉਹਦੇ ਨਾਲ ਚੱਲਦੇ ਰਹੋ ਤੇ ਨਾਲ ਉਹਦੀ ਜੀ ਜੀ ਕਰੀ ਜਾਓ ਤੇ ਬਸ ਸਾਰਾ ਕੁਝ ਮਿਲ ਜਾਂਦਾ। ਸੋ ਆਪਾਂ ਨੂੰ ਇੱਦਾਂ ਦਾ ਨਾ ਅੱਜ ਚਾਹੀਦਾ ਨਾ ਕੱਲ੍ਹ ਚਾਹੀਦਾ, ਨਾ ਰੱਬ ਦਵਾਵੇ ਸਾਨੂੰ। ਆਪਣੇ ਬਲ ਬੂਤੇ 'ਤੇ ਜਿਹੜਾ ਬਣਦਾ, ਮੈਂ ਕਹਿੰਦਾ ਵੀ ਉਹ ਸਭ ਤੋਂ ਬੈਸਟ ਆ ਜੋ ਵੀ ਹੈਗਾ, ਕੋਈ ਕਹਿ ਨਹੀਂ ਸਕਦਾ।
ਬਿਲਕੁਲ ਬਾਈ, ਬਿਲਕੁਲ ਬਾਈ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤੁਸੀਂ ਅਬਜ਼ਰਵ ਕਰਦੇ ਹੋ, ਐਜ਼ ਏ ਤੁਸੀਂ ਕੋਚ ਵੀ ਰਹੇ ਹੋ, ਅੱਜ ਕੱਲ੍ਹ ਲੋਕ ਆਪਣੀ ਬੋਡੀ ਨੂੰ ਛੇਤੀ ਬਣਾਉਣ ਦੇ ਲਈ ਗਲਤੀਆਂ ਕਰਦੇ ਨੇ, ਉਹ ਕਿਸ ਤਰ੍ਹਾਂ ਦੀਆਂ ਗਲਤੀਆਂ ਨੇ ਬਾਈ?
ਗਲਤੀਆਂ ਕਾਫੀ, ਜਿੱਦਾਂ ਨਾ ਅੱਜ ਕੱਲ੍ਹ ਹਰ ਕੋਈ ਕਹਿੰਦਾ ਵੀ ਤੁਹਾਨੂੰ ਪਤਾ ਜਿੱਦਾਂ ਸ਼ੋਰਟਕੱਟ ਮਾਰਨਾ ਚਾਹੁੰਦਾ ਹਰ ਕੋਈ ਕਿ ਮੈਂ ਬਸ ਜਲਦੀ ਜਲਦੀ। ਅੱਜ ਕੱਲ੍ਹ ਨਾ ਜਿੱਦਾਂ ਕਹਿ ਲਓ ਦਿਖਾਵਾ ਜਿਹਾ ਜ਼ਿਆਦਾ ਹੋ ਗਿਆ। ਸੋ ਜੋ ਆਪਣੇ ਕੀ ਕਰਦੇ ਮੁੰਡੇ, 4 ਕੁ ਦਿਨ ਜਿੰਮ ਲਾਉਂਦੇ ਆ ਤੇ ਬਾਹਾਂ ਐਂ ਚੌੜੀਆਂ ਕਰ ਕਰਕੇ ਚੱਲਦੇ ਆ ਵੀ ਗੱਲ ਛੱਡ ਦੋ। ਤੇ ਪਰ ਇੱਦਾਂ ਦਾ ਜੇ ਮੰਨ ਲਓ ਕਿਸੇ ਦੀ ਬਣੀ ਆ ਬੋਡੀ, ਬਣਾ ਰਿਹਾ ਅਗਲਾ, ਮਿਹਨਤ ਕਰ ਰਿਹਾ, ਤੇ ਜ਼ਰੂਰੀ ਨਹੀਂ ਆ ਵੀ ਅਸੀਂ ਉਹ ਲੋਕਾਂ ਵਾਸਤੇ ਥੋੜ੍ਹੀ ਕਰ ਰਹੇ ਹਾਂ ਯਾਰ, ਆਪਣੇ ਵਾਸਤੇ। ਤੁਸੀਂ ਉਹਦਾ ਰੋਹਬ ਕਿਸੇ ਨੂੰ ਥੋੜ੍ਹੀ ਦਿਖਾ ਸਕਦੇ ਆ। ਸੋ ਬਾਕੀ ਇਹ ਆ ਕਿ ਬਹੁਤ ਚੀਜ਼ਾਂ ਵੀ ਇਹ 'ਚ ਫਿਰ ਲੈਣ ਲੱਗ ਪੈਂਦੇ ਗਲਤ ਚੀਜ਼ਾਂ, ਜਿਨ੍ਹਾਂ ਦਾ ਆਪਣੀ ਬੋਡੀ ਲਈ ਸਹੀ ਵੀ ਨਹੀਂ ਹੈਗੀਆਂ।
ਬਾਈ, ਜਿਵੇਂ ਕਈ ਟੀਕੇ ਲਾ ਕੇ ਹੈ ਨਾ ਆਪਣੇ ਮਸਲਸ ਨੂੰ ਛੇਤੀ ਟ੍ਰੇਨ ਕਰਦੇ ਨੇ, ਕਈ ਸਟੇਰੋਇਡ ਖਾਂਦੇ ਨੇ, ਇਹ ਚੀਜ਼ਾਂ ਠੀਕ ਨੇ ਕਰਨੀਆਂ?
ਅਤੇ ਪਲੱਸ ਦੇਖੋ ਜੀ, ਜੇ ਤਾਂ ਨੌਲੇਜ ਦੇ ਅਕੋਰਡਿੰਗ ਚੱਲਿਆ ਜਾਵੇ ਤਾਂ ਸਾਰਾ ਕੁਝ ਠੀਕ ਵੀ ਆ, ਇੱਕ ਪ੍ਰੋਫੈਸ਼ਨ ਦੇ ਅਕੋਰਡਿੰਗ ਚੱਲਿਆ ਜਾਵੇ ਨਾ ਅਤੇ ਜਿਵੇਂ ਫਿਰ ਉਸ ਤਰੀਕੇ।
ਟੀਕੇ ਲਾਣੇ ਠੀਕ ਨੇ?
ਦੇਖੋ ਜੀ, ਇਹ ਤਾਂ ਮੈਂ ਸਿਰਫ Body Builder ਜਿਹਨੇ ਕਰਨੀ ਆ ਉਹਨਾਂ ਲਈ ਤਾਂ ਫਿਰ ਉਹਨਾਂ ਨੂੰ ਇਹ ਲਾਉਣੇ ਪੈਣੇ, ਅਤੇ ਜਿਹਨਾਂ ਨੇ ਨਹੀਂ ਕਰਨੀ ਉਹਨਾਂ ਨੂੰ ਲੋੜ ਹੀ ਨਹੀਂ ਆ ਵੀ ਜਿਨ੍ਹਾਂ ਨੇ ਬੋਡੀ ਬਿਲਡਿੰਗ ਦੇ ਵਿੱਚ ਨਹੀਂ ਆਉਣਾ, ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ ਇੱਦਾਂ ਦਾ ਕੁਛ ਵੀ।
ਬਾਈ, ਟੀਕਾ ਲਾਉਣਾ ਕਿਉਂ ਜ਼ਰੂਰੀ ਹੈ? ਮਤਲਬ ਇੱਕ Body Builder ਦੇ ਲਈ ਟੀਕਾ ਲਾਉਣਾ ਕਿਉਂ ਜ਼ਰੂਰੀ ਹੈ? ਉਹ ਕੁਦਰਤੀ ਤਰੀਕੇ ਦੇ ਨਾਲ ਨਹੀਂ ਬੋਡੀ ਬਣਾ ਸਕਦਾ ਆਪਣੀ?
ਨਹੀਂ, ਇਹ ਨਾ ਬਹੁਤ ਔਖਾ ਜਿੱਦਾਂ ਕਹਿ ਲਓ, ਕਿਉਂਕਿ ਅੱਜ ਕੱਲ੍ਹ ਕੀ ਚੱਲ ਰਿਹਾ ਆ ਕਿ ਕੋਈ ਵੀ ਜਿੱਦਾਂ ਹੁਣ ਮਿਸਟਰ ਓਲੰਪੀਆ ਲਾ ਲਓ, ਤੁਹਾਨੂੰ ਪਤਾ ਹੀ ਹੋਣਾ ਹੈ ਨਾ, ਅਤੇ ਮਿਸਟਰ ਓਲੰਪੀਆ ਦੇ ਵਿੱਚ ਵੀ ਅੱਜ ਸਾਰਾ ਕੁਛ ਉਹ ਗਾਈਡੈਂਸ ਦੇ ਨਾਲ ਚੱਲਦੇ ਆ, ਉਹਨਾਂ ਦਾ ਇੱਕ ਇੱਕ ਟੈਸਟ ਹੁੰਦਾ, ਹਰ ਕੁਛ ਜਿੱਦਾਂ ਕੋਈ 3 ਮਹੀਨਿਆਂ ਤੋਂ ਕਰਦੇ ਹੀ ਕਰਦੇ ਆ ਉਹਨਾਂ ਦਾ, ਕੋਈ ਮੰਥਲੀ ਕਰੀ ਜਾਂਦਾ। ਸੋ ਇਹ ਆ ਕਿ ਇੱਦਾਂ ਗਰੋਥ ਹੀ ਨਹੀਂ ਹੋ ਸਕਦੀ ਆਪਣੀ, ਕਦੇ ਵੀ ਨਹੀਂ ਇੱਦਾਂ ਹੁੰਦੀ। ਅਤੇ ਆ ਬਹੁਤ ਜਾਣੇ ਝੂਠ।
ਕਿਉਂ ਨਹੀਂ ਹੋ ਸਕਦੀ? ਮੈਂ ਉਹੀ ਜਾਣਨਾ ਚਾਹੁੰਦਾ ਕਿ ਟੀਕਾ ਹੈ ਜਿਹੜਾ ਉਹ ਕਰਦਾ ਕੀ ਹੈ ਬੰਦੇ ਦੇ ਸਰੀਰ 'ਚ, ਕੀ ਕੀ ਹੈ ਜਿਹੜਾ ਉਹਦਾ ਰਿਐਕਸ਼ਨ ਕੀ ਹੁੰਦਾ?
ਮੇਨ ਭਾਜੀ ਹੁੰਦਾ ਨਾ ਆਪਣੇ ਜਿੱਦਾਂ ਨਾ ਟੈਸਟੋਸਟਰੋਨ ਹੁੰਦਾ ਜਿੱਦਾਂ, ਇਹ ਮੇਨ ਇਸੇ 'ਤੇ ਹੀ ਸਾਰੀ ਗੇਮ ਹੁੰਦੀ ਆਪਣੇ। ਜਿਹੜਾ ਨੇਚਰਲੀ ਹੁੰਦਾ ਨਾ ਉਹ ਸਾਡਾ ਥੋੜ੍ਹਾ ਘੱਟ ਹੁੰਦਾ, ਜਿੰਨੀ ਆਪਣੀ ਮੰਨ ਲਓ ਨੋਰਮਲ ਗਰੋਥ ਹੁੰਦੀ ਹੈ ਨਾ, ਇਹ ਜਿੱਦਾਂ ਮੰਨ ਲਓ ਨੋਰਮਲ ਹੁੰਦੀ ਜਿੰਨੇ ਵੀ ਆ, ਮੰਨ ਲਓ ਤੁਹਾਡਾ 5 6 5 ਫੁੱਟ 6 ਇੰਚ ਆ ਜਾਂ ਕੁਛ ਵੀ, ਇਹ ਨੋਰਮਲ ਚੀਜ਼ਾਂ ਦੇ ਨਾਲ ਜਿੱਦਾਂ ਵੀ ਕਹਿ ਲਓ ਗਰੋਥ ਹੁੰਦੀ ਆ। ਸੋ ਇਹ ਜਦੋਂ ਅਸੀਂ ਇਹ ਇੰਜੈਕਟ ਕਰਨ ਲੱਗ ਪੈਂਦੇ ਹਾਂ, ਫਿਰ ਇਹਨਾਂ ਦੇ ਨਾਲ ਸਾਡੀ ਔਰਗੈਨਿਕਸ ਦੇ ਜਿਹੜੇ ਨਾ ਉਹ ਵੱਧ ਜਾਂਦੇ ਹੁੰਦੇ ਆ, ਸਾਈਜ਼ ਵੱਧ ਜਾਂਦੇ ਆ।
ਫਿਰ ਭਾਈ ਇਹਦੇ ਨਾਲ ਬੋਡੀ ਤੇ ਅਸਰ ਨਹੀਂ ਹੁੰਦਾ ਕੋਈ? ਨੁਕਸਾਨ ਨਹੀਂ ਕਰਦਾ ਇਹ ਬੰਦੇ ਨੂੰ?
ਮੈਂ ਉਹੀ ਪਹਿਲਾਂ ਹੀ ਕਹਿ ਚੁੱਕਾ ਹਾਂ ਕਿ ਜੇ ਤਾਂ ਤੁਹਾਨੂੰ ਪੂਰੀ ਪੂਰੀ ਗਾਈਡੈਂਸ ਨਾਲ ਚੱਲਦੇ ਆ ਨਾ, ਤੁਸੀਂ ਵਧੀਆ ਕੋਚ ਦੇ ਨਾਲ ਚੱਲਦੇ ਆ, ਤਾਂ ਫਿਰ ਹੀ ਇਹ ਪੰਗੇ ਲੈਣ ਦਾ ਫਾਇਦਾ, ਅਦਰਵਾਈਜ਼ ਤਾਂ ਐਵੇਂ ਖੇਡਣ ਵਾਲੀ ਗੱਲ ਹੁੰਦੀ ਆਪਣੇ ਆਪ ਨਾਲ।
ਤੁਸੀਂ ਕਰਦੇ ਰਹੇ ਹੋ, ਤੁਹਾਨੂੰ ਲੋੜ ਪਈ ਕਦੇ ਟੀਕਾ ਲਾਉਣ ਦੀ?
ਬਿਲਕੁਲ ਬਿਲਕੁਲ ਭਾਜੀ, ਐਵੇਂ ਅੱਜ ਕੱਲ੍ਹ ਤੁਹਾਨੂੰ ਦੱਸਦਾ ਟਰੈਂਡ ਬਣ ਗਿਆ ਆ, ਉਹ ਆਪਣੇ ਪਿੰਕਾ ਜਰਗ ਜੀ ਵੀ ਹੈਗੇ ਆਪਣੇ ਹੈ ਨਾ, ਅਤੇ ਹੋਰ ਵੀ ਕਈ ਜਣੇ ਆ, ਅਤੇ ਉਹ ਕਹਿ ਦਿੰਦੇ ਆ ਵੀ ਨਹੀਂ ਜੀ ਅਸੀਂ ਇੱਦਾਂ ਦੀ ਕੋਈ ਚੀਜ਼ ਨਹੀਂ ਯੂਜ਼ ਕੀਤੀ ਨਾ ਕਰਦੇ ਹਾਂ, ਬਟ ਹਾਂਜੀ।
ਹਾਂ, ਮੈਂ ਉੱਥੇ ਹੀ ਆ ਰਿਹਾ ਸੀਗਾ ਵੀ ਬਹੁਤ ਸਾਰੇ ਮੁੰਡੇ ਨੇ ਜਿਹੜੇ ਪੋਡਕਾਸਟਾਂ ਦੇ ਵਿੱਚ ਇਹ ਗੱਲ ਕਹਿ ਦਿੰਦੇ ਨੇ ਕਿ ਇਹ ਕਹਿਣੇ ਦੀ ਗੱਲਾਂ ਨੇ ਵੀ ਨੈਚੁਰਲੀ ਹੀ ਬੋਡੀ ਬਣਾਈ ਜਾ ਸਕਦੀ ਹੈ, ਟੀਕੇ ਟੂਕਿਆਂ ਦੀ ਕੋਈ ਲੋੜ ਨਹੀਂ ਪੈਂਦੀ।
ਨਹੀਂ ਦੇਖੋ, ਇੱਕ ਫਿਟਨੈਸ ਜਿਹੜੀ ਵੱਖਰੀ ਚੀਜ਼ ਹੋ ਜਾਂਦੀ, ਬੋਡੀ ਬਿਲਡਿੰਗ ਜਿਹੜੀ ਆ ਵੱਖਰੀ ਹੋ ਜਾਂਦੀ। ਸੋ ਫਿਟਨੈਸ ਕਰਨਾ ਇੱਕ ਵੱਖਰੀ ਚੀਜ਼ ਆ ਅਤੇ ਬੋਡੀ ਬਿਲਡਿੰਗ ਕਰਨਾ ਇੱਕ ਵੱਖਰੀ ਚੀਜ਼ ਆ। ਸੋ ਇਸ ਦੇ ਬਾਅਦ ਅੱਜ ਕੱਲ੍ਹ ਝੂਠ ਬੋਲ ਬੋਲ ਕੇ ਨਹੀਂ ਜੀ ਅਸੀਂ ਨਹੀਂ ਕੀਤਾ, ਬਟ ਕੀ ਹੁੰਦਾ ਵੀ ਜਿਹੜਾ ਪ੍ਰੋਫੈਸ਼ਨਲੀ ਜਿੱਦਾਂ ਮੰਨ ਲਓ ਇਹ ਲਾਈਨ ਦੇ ਵਿੱਚ ਹੁੰਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਕੀ ਹੈ, ਇਹਨਾਂ ਨੇ ਕੀ ਕੀਤਾ ਜਾਂ ਨਹੀਂ ਕੀਤਾ ਕੁਛ।
ਬਈ ਪਤਾ ਕਿਵੇਂ ਲੱਗਦਾ ਹੈ? ਜਿਵੇਂ ਆਪਾਂ ਇੱਕ ਜਿਵੇਂ ਤੁਸੀਂ ਟੀਕੇ ਦੀ ਗੱਲ ਕਹੀ ਕਿ ਇਹ ਠੀਕ ਹੈ ਜੇ ਤੁਸੀਂ ਸਹੀ ਤਰੀਕੇ ਦੇ ਨਾਲ ਲਾਉਂਦੇ ਹੋ, ਗਲਤ ਨਹੀਂ ਹੈਗਾ, ਪਰ ਜੇ ਤੁਸੀਂ ਗਲਤ ਤਰੀਕੇ ਨਾਲ ਲਾਉਂਦੇ ਹੋ ਤੇ ਫਿਰ ਗਲਤ ਤਰੀਕੇ ਨਾਲ ਤੇ ਖਾਧੀ ਹੋਈ ਰੋਟੀ ਵੀ ਮਾੜੀ ਹੁੰਦੀ ਹੈ, ਹਨਾ? ਇਹ ਤੁਸੀਂ ਕਹਿਣਾ ਚਾਹੁੰਦੇ ਹੋ।
ਬਿਲਕੁਲ ਜੀ, ਬਿਲਕੁਲ।
ਜਿਵੇਂ ਸਟੇਰੋਇਡ ਦੀ ਆਪਾਂ ਗੱਲ ਕਰਦੇ ਹਾਂ ਬਈ, ਉਹ ਵੀ ਠੀਕ ਹੈ, ਕਹਿੰਦੇ ਉਹ ਵੀ ਲੈਣਾ ਠੀਕ ਹੈ ਫਿਰ ਤੁਹਾਡੇ ਅਕੋਰਡਿੰਗ?
ਹਾਂਜੀ। ਨਹੀਂ ਠੀਕ, ਮੈਂ ਉਹੀ ਕਹਿ ਰਿਹਾ ਨਾ, ਗੇਮ ਅਕੋਰਡਿੰਗ ਆ ਉਹ, ਪ੍ਰੋਫੈਸ਼ਨ ਅਕੋਰਡਿੰਗ ਆ। ਜੇ ਤਾਂ ਤੁਸੀਂ ਹੁਣ ਗੇਮ ਇਹ ਚੂਜ਼ ਕੀਤੀ ਆ, ਇਹ ਮੋਸਟਲੀ ਗੋਰਿਆਂ ਦੀ ਗੇਮ ਹੁੰਦੀ ਸੀ ਇਹ ਜਿਹੜੀ, ਚਲੋ ਆਪਣੇ ਹੁਣ ਕਾਫੀ ਵਧੀਆ ਹੋ ਗਈ ਹੈ, ਆਪਣੇ ਵੀ ਫੇਮਸ ਹੋ ਗਿਆ ਕੰਮ ਪੂਰਾ ਜਿਮ ਦੀ। ਅੱਜ ਤੱਕ ਅੱਜ ਕੱਲ੍ਹ ਹਰੇਕ ਨੂੰ ਕਰੇਜ ਕਰਦਾ ਪਿਆ ਜਿਮ ਦਾ ਵਿੱਚ ਵੀ ਅਸੀਂ ਜਿਮ ਜਾਣਾ, ਕੋਈ ਈਵਨ ਕੁੜੀ ਹੋ ਗਈ, ਕੋਈ ਮਤਲਬ ਕਿ ਆਂਟੀਆਂ ਅੱਜ ਕੱਲ੍ਹ ਕਾਫੀ ਜਿੱਦਾਂ, ਅਤੇ ਈਵਨ ਡਾਕਟਰ ਵੀ ਰੈਕਮੈਂਡ ਕਰਦੇ ਆ ਵੀ ਜਿਮ ਜਾਓ। ਸੋ ਇਹ ਆ ਕਿ ਕਿਉਂਕਿ ਅੱਜ ਕੱਲ੍ਹ ਲੋਕੀ ਸ਼ੋਰਟ, ਮਤਲਬ ਕਿ ਥੋੜ੍ਹਾ ਟਾਈਮ ਹੈ ਨਹੀਂ ਆ, ਮਾੜਾ ਮੋਟਾ ਜਿਹੜਾ ਕੱਢ ਲੈਂਦਾ ਆ ਤਾਂ ਉਹ ਵਧੀਆ। ਮੈਂ ਤਾਂ ਕਹਿੰਦਾ ਵੀ ਅੱਧਾ ਪੌਣਾ ਘੰਟਾ ਹਰੇਕ ਨੂੰ ਆਪਣੀ ਬੋਡੀ ਲਈ ਕੱਢਣਾ ਜ਼ਰੂਰੀ ਆ, ਜੇ ਅੱਜ ਕੱਲ੍ਹ ਤੁਸੀਂ ਸਹੀ ਕੁਛ ਕਰਨਾ ਤਾਂ।
ਬਾਈ ਕੋਈ ਬੰਦਾ ਬੋਡੀ ਬਿਲਡਿੰਗ ਦੇ ਵਿੱਚ ਜਾਣਾ ਚਾਹੁੰਦਾ ਤਾਂ ਉਹਦੇ ਲਈ ਜ਼ਰੂਰੀ ਚੀਜ਼ਾਂ ਕੀ ਨੇ?
ਜ਼ਰੂਰੀ ਤਾਂ ਭਾਜੀ ਇਹ ਡਿਸਿਪਲਨ ਹੋਵੇ ਆਪਣਾ, ਇੱਕ ਹੋਵੇ ਦਿਲ ਦੇ ਵਿੱਚ ਹੋਵੇ ਵੀ ਮੈਂ ਜੇ ਕਰਨਾ ਤਾਂ ਫਿਰ ਮੈਂ ਕਰਨਾ ਹੀ ਕਰਨਾ। ਅਤੇ ਦੂਜਾ ਇਹ ਨਹੀਂ ਹੁਣ ਕਈ ਹੁਣ ਫਿਰ ਗੱਲਾਂ ਫਿਰ ਉੱਥੇ ਘੁੰਮ ਘੁਮਾ ਕੇ ਆ ਜਾਣੀਆਂ, ਕੋਈ ਫਾਈਨੈਂਸ਼ੀਅਲ ਆ ਜੂਗੀ ਜਾਂ ਕੁਛ ਵੀ ਆ, ਜਾਂ ਕੋਈ ਦੱਸਣ ਵਾਲਾ ਉੱਦਾਂ ਦਾ ਮਿਲ ਜਾਂਦਾ ਕਈ ਵੇਲੇ। ਸੋ ਮੈਨੂੰ ਇਹ ਚੀਜ਼ਾਂ ਦਾ ਵੈਸੇ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਮੈਨੂੰ ਨਾ ਜਿਹੜੇ ਮੇਰੇ ਭਾਜੀ ਹੁਣ ਵੀ ਕੋਚ ਆ ਨਾ ਜਿਹੜੇ, ਉਹਨਾਂ ਨੂੰ ਮੈਂ ਅੱਜ ਤੱਕ ਨਾ ਉਹਨਾਂ ਨੇ ਮੇਰੇ ਤੋਂ ਕਦੇ ਕੁਛ ਮੰਗਿਆ, ਨਾ ਮੈਂ ਉਹਨਾਂ ਨੂੰ ਕਦੇ ਕੁਛ ਦਿੱਤਾ। ਸੋ ਮੈਂ ਇੱਦਾਂ ਹੀ ਜਿੱਦਾਂ ਨਾ ਜਿੰਮ ਦੇ ਰਾਹੀਂ ਇੱਕ ਦੂਜੇ ਨੂੰ ਮਿਲੇ ਆ, ਇੱਕ ਦੂਜੇ ਨਾਲ ਪਿਆਰ ਪੈ ਗਿਆ ਅਤੇ ਚਲੋ ਉਹਨਾਂ ਨੇ ਸਾਨੂੰ ਵਧੀਆ ਗਾਈਡ ਕਰਦੇ ਆ ਅੱਜ ਵੀ ਹੁਣ ਵੀ।
ਬਾਈ ਬਿਨਾਂ ਨੋਨ ਵੈਜ ਖਾਏ ਤੋਂ ਬੋਡੀ ਬਿਲਡਿੰਗ ਕਰਨੀ ਪੋਸੀਬਲ ਹੈ?
ਪੋਸੀਬਲ ਹੈ ਭਾਜੀ, ਨੋਨ ਵੈਜ ਦਾ ਐਡੀ ਕੋਈ ਰੋਲ ਨਹੀਂ ਆ, ਬਟ ਕੀ ਹੁੰਦਾ ਆ ਕਿ ਇਹਦਾ ਨਾ ਖਰਚਾ ਵੱਧ ਜਾਂਦਾ ਵੈਜੀਟੇਰੀਅਨ ਦਾ। ਹਾਂਜੀ, ਕਿਉਂਕਿ ਅੱਜ ਕੱਲ੍ਹ ਮੰਨ ਲਓ ਦਾਲਾਂ ਹੋ ਗਈਆਂ, ਇੱਦਾਂ ਦੀਆਂ ਚੀਜ਼ਾਂ ਹੋ ਗਈਆਂ ਨਾ, ਛੋਲੇ ਹੋ ਗਏ, ਅਤੇ ਇਹ ਚੀਜ਼ਾਂ ਦੇ ਵਿੱਚ ਥੋੜ੍ਹੇ ਮਹਿੰਗੇ ਹੁੰਦੇ ਆ। ਹੁਣ ਆਪਣੇ ਜ਼ਿਆਦਾ ਤੋਂ ਜ਼ਿਆਦਾ ਕਿੱਲੋ ਚਿਕਨ ਜਿਹੜਾ ਨਾ 200-300 ਦਾ ਮੇਰੇ ਹਿਸਾਬ ਨਾਲ ਹੁਣ ਹੋ ਗਿਆ ਹੋਊਗਾ। ਪਹਿਲਾਂ 200 ਦਾ ਹੀ ਮੈਂ ਲੈਂਦਾ ਰਿਹਾ ਜਦੋਂ, ਹੁਣ ਮੈਨੂੰ ਪਤਾ ਨਹੀਂ ਹੁਣ 250-300 ਹੋ ਗਿਆ ਹੋਊਗਾ। ਸੋ ਇਹ ਆ ਕਿ ਇਹ ਚਿਕਨ ਨੂੰ ਛੱਡ ਕੇ ਫਿਰ ਹੋਰ ਵੀ ਕਈ ਜਿੱਦਾਂ ਚੀਜ਼ਾਂ ਹੁੰਦੀਆਂ ਜਿੱਦਾਂ ਉਹ ਵੀ ਲੈਣੀਆਂ ਪੈਂਦੀਆਂ, ਜਿੱਦਾਂ ਫਰੂਟ ਹੋ ਗਏ ਕੁਛ ਵਿੱਚ, ਕੁਛ ਫਰੂਟ ਵੀ ਹੁੰਦੇ ਆ, ਕੁਛ ਜਿੱਦਾਂ ਫਲੀਆਂ ਵਗੈਰਾ, ਬੀਨਸ ਜਿੱਦਾਂ ਹੁੰਦੇ ਆ ਨਾ, ਬਰੋਕਲੀ ਵਗੈਰਾ। ਸੋ ਇੱਦਾਂ ਦੀਆਂ ਚੀਜ਼ਾਂ ਨੂੰ ਵੀ ਕਰਨਾ ਪੈਂਦਾ। ਸੋ ਜ਼ਿਆਦਾ ਕਹਿਣ ਦਾ ਮਤਲਬ ਇਹ ਆ ਕਿ ਵੈਜੀਟੇਰੀਅਨ ਥੋੜ੍ਹਾ ਜਿਹਾ ਮਹਿੰਗਾ ਹੋ ਜਾਂਦਾ ਆ, ਅਦਰਵਾਈਜ਼ ਕੋਈ ਐਡੀ ਪ੍ਰੋਬਲਮ ਨਹੀਂ ਆ।
ਬਾਈ ਬੰਦਾ ਜਿਵੇਂ ਸਪੋਜ਼ ਕਰੋ ਇੱਕ ਬੰਦਾ ਕਹਿੰਦਾ ਕਿ ਮੈਂ ਪ੍ਰੋਟੀਨ ਪੂਰਾ ਕਰਨਾ, ਹਨਾ, ਉਹ ਜਿਵੇਂ ਇੱਕ ਸਾਈਡ ਤਾਂ ਬੰਦਾ ਕਹਿੰਦਾ ਕਿ ਮੈਂ ਚਿਕਨ ਖਾ ਲੈਂਦਾ, ਦੂਜੀ ਸਾਈਡ ਬੰਦਾ ਉਹਦੇ ਪੈਰਲਰਲੀ ਜਿਹੜਾ ਉਹਦੇ ਬਰਾਬਰ ਦਾ ਹੋਵੇ ਕੋਈ ਚੀਜ਼ ਉਹ ਖਾ ਸਕਦਾ, ਇੱਦਾਂ ਦੀ ਆਪਸ਼ਨ ਹੁੰਦੀਆਂ ਨੇ ਆਪਣੇ ਕੋਲ?
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਖਾ ਸਕਦੇ ਆ।
ਆਪਾਂ ਨੂੰ ਮੇਨ ਜਿੱਦਾਂ ਮੇਨ ਪ੍ਰੋਟੀਨ ਤੱਕ ਫੋਕਸ ਕਰਨਾ ਹੁੰਦਾ ਵੀ ਜੇ weight according ਜਿਹੜਾ ਵੀ ਮੰਨ ਲਓ ਜੇ ਮੇਰਾ 80 kg ਆ ਤਾਂ ਮੈਨੂੰ 160 ਪ੍ਰੋਟੀਨ ਕਰਨਾ ਆ ਪਰ ਡੇ ਦਾ, ਉਹ ਕਿੱਦਾਂ ਕਰਨਾ ਆ ਉਹ ਹੁਣ ਆਪਣੀ ਅਕੋਰਡਿੰਗ ਦੇਖ ਲਵੇ ਹਨਾ ਜਿੱਦਾਂ ਵੀ ਆ।
ਕਿਹਨਾਂ ਚੀਜ਼ਾਂ ਤੋਂ ਵੱਧ ਪ੍ਰੋਟੀਨ ਹੁੰਦਾ ਬਾਈ? ਕਿਹਨਾਂ ਚੀਜ਼ਾਂ ਨੂੰ ਖਾ ਕੇ, ਜੇ ਵੈਜੀਟੇਰੀਅਨ ਬੰਦਾ ਕਰਨਾ ਚਾਹੁੰਦਾ ਆਪਣੇ ਸਰੀਰ ਦੇ ਅੰਦਰ ਪ੍ਰੋਟੀਨ ਨੂੰ ਪੂਰਾ, ਤਾਂ ਕਿਹੜੀਆਂ ਚੀਜ਼ਾਂ ਨੂੰ ਖਾ ਕੇ, ਵੈਜ ਚੀਜ਼ਾਂ ਨੂੰ ਖਾ ਕੇ ਪੂਰਾ ਕਰ ਸਕਦਾ?
ਭਾਜੀ ਜਿੱਦਾਂ ਤਾਂ ਇੱਕ ਪਨੀਰ ਹੋ ਗਿਆ, ਸੋਇਆਬੀਨ ਜਿੱਦਾਂ ਬੜੀਆਂ ਜਿਹਨੂੰ ਕਹਿ ਦਿੰਦੇ ਆ ਅਸੀਂ, ਤੇ ਆਪਣੇ ਆਹ ਜਿੱਦਾਂ ਛੋਲੇ ਹੋ ਗਿਆ, ਦਾਲਾਂ ਹੋ ਗਈਆਂ, ਇਹਨਾਂ ਵਿੱਚ ਪ੍ਰੋਟੀਨ ਹੁੰਦਾ ਆ ਤੇ ਇਹਨਾਂ ਨੂੰ ਕਰਕੇ ਅਸੀਂ ਕਰ ਸਕਦੇ ਹਾਂ। ਟੋਫੂ ਹੋ ਗਿਆ, ਹਾਂਜੀ, ਇਹ ਵੈਜ ਦਾ ਵਾ। ਨੋਨ ਵੈਜ ਦਾ ਤੇ ਚਲੋ ਆਪਸ਼ਨ ਕਾਫੀ ਹੋ ਜਾਂਦੇ ਆਪਣੇ ਕੋਲ।
ਬਾਈ ਆਪਾਂ ਨਾ ਕਈ ਜ਼ਿਆਦਾਤਰ ਆਪਾਂ ਖਬਰਾਂ ਸੁਣਦੇ ਹਾਂ ਕਿ ਇੱਕ Body Builder ਸੀਗਾ ਤੇ ਉਹਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ।
ਪਰ ਇਹ ਆ ਵੀ
ਜ਼ਿਆਦਾਤਰ ਖਬਰਾਂ ਇਹ ਆਉਂਦੀਆਂ ਨੇ। ਜਿਹੜੇ ਬੰਦੇ ਬੋਡੀ ਬਿਲਡਿੰਗ ਕਰਦੇ ਨੇ, ਜਿੰਮ ਜਾਂਦੇ ਨੇ, ਉਹਨਾਂ ਨੂੰ ਹਾਰਟ ਅਟੈਕ ਆਉਣ ਦਾ ਕੀ ਕਾਰਨ ਹੁੰਦਾ ਹੈ?
ਕਾਰਨ ਭਾਜੀ ਇਹੀ ਨਾ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਹੋਇਆ ਕਿ ਜਿਹੜੇ ਤਾਂ ਹੁਣ ਇੱਦਾਂ ਚੀਜ਼ਾਂ ਲੈਣੀਆਂ ਹੁੰਦੀਆਂ ਆ ਤੇ ਉਹਨਾਂ ਨਾਲ ਆਪਣਾ ਨਾ ਹਾਈਪਰ ਜਿੱਦਾਂ ਇੱਕ ਨੋਰਮਲ ਹੁੰਦਾ ਨਾ, ਇਹਨਾਂ ਚੀਜ਼ਾਂ ਨਾਲ ਥੋੜ੍ਹਾ ਜਿਹਾ ਆਪਣਾ ਅਪ ਹੋ ਜਾਂਦਾ ਸਭ ਕੁਛ। ਸੋ ਇਹਦੇ ਨਾਲ ਤਾਂ ਕਰਕੇ ਹੋ ਜਾਂਦਾ ਇੱਦਾਂ।
ਸਰੀਰ ਦੇ ਨਾਲ ਧੱਕਾ ਕਰਨਾ ਠੀਕ ਹੈ? ਜਿਵੇਂ ਬੰਦਾ ਜਿੰਮ ਦੇ ਵਿੱਚ ਜਾਂਦਾ ਹੈ ਤੇ ਉਹ ਸੋਚਦਾ ਕਿ ਮੈਂ ਪਹਿਲੇ ਦਿਨ ਹੀ 20-20 ਕਿਲੋ ਦੇ ਡੰਬਲ ਪਾ ਕੇ ਹੈ ਨਾ ਲਿਫਟ ਚੱਕ ਕੇ।
ਉਹ ਤਾਂ ਭਾਜੀ ਫਿਰ ਉਹੀ ਤਾਂ ਗੱਲਾਂ ਹੁੰਦੀਆਂ ਨਾ ਸਮਝੀ ਇੱਥੋਂ ਹੀ ਸ਼ੁਰੂ ਹੋ ਜਾਂਦੀ ਨਾ ਆਪਣੀ, ਜਾਂ ਅਸੀਂ ਕਿਸੇ ਨੂੰ ਦਿਖਾਉਣ ਦੇ ਮਾਰੇ ਨਾ ਤਾਂ ਜ਼ਿੰਦਗੀ 'ਚ ਕਦੇ ਜੇ ਜਿੰਮ ਕਰਨਾ ਨਾ ਦਿਖਾਵੇ ਲਈ ਜਿੰਮ ਕਰੋ, ਨਾ ਇਹ ਦੇਖੋ ਵੀ ਮੈਨੂੰ ਦੇਖਣ ਡਏ ਚਾਰ ਜਾਣੇ, ਮੈਂ ਹੁਣ ਐਵੇਂ ਆਪਣੇ ਆਪ ਨੂੰ ਮਾਰੀ ਜਾਵਾਂ ਜਾਂ ਮੇਰੇ ਤੋਂ ਚੱਕਣ ਦੀ ਔਕਾਤ ਮੇਰੀ 50 ਕਿੱਲੋ ਵੀ ਨਾ ਹੋਵੇ, ਮੈਂ ਕੁਆਂਟਲ ਨੂੰ ਹੱਥ ਪਾਈ ਜਾਵਾਂ, ਤਾਂ ਫਿਰ ਉਹ ਆਪਣੇ ਆਪ ਨੂੰ ਆਪ ਹੀ ਇੰਜਰੀ ਕਰਾਊਂਗਾ, ਹੋਰ ਤਾਂ ਮੈਂ ਕੀ ਕਰ ਸਕਦਾ। ਸੋ ਇਹ ਆ ਵੀ ਤਾਂ ਹੀ ਕਹਿੰਦੇ ਆ ਵੀ ਹਾਂ ਐਕਸਪੀਰੀਅੰਸ ਹੋ ਜਾਂਦਾ।
ਮਤਲਬ ਬਿਨਾਂ ਐਕਸਪੀਰੀਅੰਸ।
ਹੁਣ ਨਵਾਂ ਨਵਾਂ ਜਾਂਦਾ ਉਹਨੂੰ ਤੇ ਉਹਨੂੰ ਤਾਂ ਲੋੜ ਹੀ ਨਹੀਂ ਹੁੰਦੀ, ਇਹ ਤਾਂ ਬਹੁਤ ਕੁਛ ਦੇਖਣਾ ਪੈਂਦਾ, ਉਹਨੂੰ ਬੈਲੈਂਸ ਬਣਾਉਣਾ ਪੈਂਦਾ, ਕਈ ਕੁਛ ਚੀਜ਼ਾਂ ਵੀ ਆ ਜਾਂਦੀਆਂ ਹੌਲੀ ਹੌਲੀ, ਇਹ ਹੌਲੀ ਹੌਲੀ ਗੇਨ ਹੁੰਦੀ ਹੈ, ਨਾ ਕਿ ਤੁਸੀਂ ਪਹਿਲੇ ਦਿਨ ਤੋਂ ਹੀ ਕਰ ਸਕਦੇ ਹੋ।
ਬਾਈ ਇੱਕ ਪਰਫੈਕਟ ਬੋਡੀ ਬਣਾਉਣ ਵਾਸਤੇ ਕਿੰਨਾ ਕੁ ਟਾਈਮ ਬੰਦੇ ਨੂੰ ਮੰਨ ਕੇ ਚੱਲਣਾ ਚਾਹੀਦਾ ਆ? ਕਿਉਂਕਿ ਅੱਜ ਕੱਲ੍ਹ ਤਾਂ ਕਈ ਇੱਦਾਂ ਵੀ ਦਾਅਵਾ ਕਰਦੇ ਨੇ ਨਾ ਕਿ ਅਸੀਂ 2 ਮਹੀਨੇ ਦੇ ਵਿੱਚ ਸਿਕਸ ਪੈਕ ਦਿਖਣ ਲਾ ਦਾਂਗੇ ਤੁਹਾਡੇ। ਇੱਕ ਬੰਦਾ ਔਰਗੈਨਿਕਲੀ ਵਧੀਆ ਤਰੀਕੇ ਦੇ ਨਾਲ ਜੇ ਐਕਸਰਸਾਈਜ਼ ਕਰੇ ਤਾਂ ਕਿੰਨੇ ਕੁ ਟਾਈਮ 'ਚ ਇੱਕ ਪਰਫੈਕਟ ਬੋਡੀ ਬਣ ਜਾਂਦੀ ਆ?
ਅੱਜ ਕੱਲ੍ਹ ਨਾ ਭਾਜੀ ਜਿੱਦਾਂ ਨੋ ਡਾਊਟ ਜਿਹੜੇ ਕਹਿੰਦੇ ਆ ਉਹ ਸਹੀ ਆ, ਕਿਉਂਕਿ ਜਿਹੜਾ ਨਾ ਉਹ ਫਿਰ ਸ਼ੋਰਟਕਟ ਰਸਤਾ ਹੋ ਜਾਂਦਾ ਨਾ ਜਿਹੜਾ ਜਿੱਦਾਂ ਜਲਦੀ ਵਾਲਾ ਸਿਕਸ ਪੈਕ ਆ ਜਾਂਦੇ ਆ, ਉਹ ਫਿਰ ਆਲਰੇਡੀ ਉਹ ਫਿਰ ਸ਼ੋਰਟਕਟ ਮੀਨਸ ਉਹੀ, ਹਾਂਜੀ ਬਿਲਕੁਲ ਬਿਲਕੁਲ, ਜਿੱਦਾਂ ਇਹੀ ਫਿਰ ਉਹ ਚੀਜ਼ਾਂ ਕਾਫੀ ਹੁੰਦੀਆਂ 2-3 ਮਹੀਨੇ ਦੇ ਵਿੱਚ ਤੁਸੀਂ ਮਤਲਬ ਕਿ ਮੋਸਟਲੀ ਨਾ ਜਿੱਦਾਂ ਜਿੱਦਾਂ ਆਪਣੇ ਪੰਜਾਬ ਵਿੱਚ ਵੀ ਜਾਂ ਇੰਡੀਆ ਖੇਡਦੇ ਆ ਨਾ ਜਿਹੜੇ ਵੀ, ਮੋਸਟਲੀ 3-4 ਮਹੀਨਿਆਂ ਦੇ ਵਿੱਚ ਵਿੱਚ ਪੂਰੇ ਪੂਰੇ ਰੈਡੀ ਹੋ ਜਾਂਦੇ ਜਿਹੜੇ ਆਲਰੇਡੀ ਖੇਡਦੇ ਹੁੰਦੇ ਆ।
ਅੱਛਾ, ਉਹ ਕਿਵੇਂ ਬਾਈ, ਉਹ ਕਿਵੇਂ ਸ਼ੋਰਟਕਟ ਹੁੰਦਾ? ਉਹੀ ਟੀਕੇ ਲਗਾ ਕੇ?
ਸੋ ਉਹਨਾਂ ਨੂੰ 3 ਕੁ ਮਹੀਨੇ ਹੀ ਲੱਗਦੇ ਹੁੰਦੇ ਆ ਇਹ ਰੈਡੀ ਹੋਣ ਨੂੰ।
ਬਾਈ, ਜਦੋਂ ਤੁਸੀਂ ਬੋਡੀ ਬਿਲਡਿੰਗ ਕਰ ਰਹੇ ਸੀਗੇ, ਜਦੋਂ ਤੁਸੀਂ ਪੰਜਾਬ 'ਚ ਸੀਗੇ ਜਾਂ ਹੁਣ ਤੁਸੀਂ ਬਾਹਰ ਵੀ ਬੈਠੇ ਹੋ, ਅਸੀਂ ਜਿਸ ਫੀਲਡ ਦੇ ਵਿੱਚ ਹੁੰਦੇ ਆ ਨਾ, ਸਾਨੂੰ ਪਤਾ ਹੁੰਦਾ ਕਿ ਸਾਡੀ ਫੀਲਡ ਦਾ ਇਸ ਵਕਤ ਰਾਜਾ ਕੌਣ ਚੱਲ ਰਿਹਾ, ਪਹਿਲੇ ਨੰਬਰ ਤੇ ਕੌਣ ਹੈ, ਦੂਜੇ ਤੇ ਕੌਣ ਹੈ, ਤੀਜੇ ਤੇ ਕੌਣ ਹੈ। ਤੁਹਾਡੇ ਟਾਈਮ 'ਚ ਕਿਹੜੇ ਬੰਦੇ ਟੌਪ ਤੇ ਚੱਲਦੇ ਸੀਗੇ, Body Builder ਸੀਗੇ ਜਿਹੜੇ?
ਟਾਈਮ ਭਾਜੀ ਅੱਜ ਵੀ ਉਹੀ ਆਪਣਾ, ਕਿਹੜਾ ਅਸੀਂ ਕੋਈ ਜ਼ਿਆਦਾ ਪਹਿਲਾਂ ਤੋਂ ਨਹੀਂ ਹੈਗੇ।
ਹਾਂਜੀ, ਮੈਂ ਸਮਝ ਗਿਆ।
ਸੋ ਆਪਣੇ ਹੁਣ ਕਾਫੀ ਜਿੱਦਾਂ ਆਪਣੇ ਹੁਣ ਕਾਫੀ ਮੁੰਡੇ ਵਧੀਆ ਖੇਡ ਰਹੇ ਆ। ਇੱਕ ਜੋਤ ਭਾਜੀ ਹੋਇਆ ਆਪਣੇ ਹੁਸ਼ਿਆਰਪੁਰ ਦਾ, ਬਹੁਤ ਵਧੀਆ ਉਹਨਾਂ ਦੀ ਫਿਜ਼ੀਕ ਆ, ਬਹੁਤ ਵਧੀਆ ਚੱਲ ਰਿਹਾ ਉਹਨਾਂ ਦਾ। ਤੇ ਬਾਕੀ ਆਪਣੇ ਇੱਕ ਆਪਣੇ ਸਨਪ੍ਰੀਤ ਪਤਾ ਨਹੀਂ ਇੱਦਾਂ ਭਾਜੀ ਆ, ਉਹ ਵੀ
ਇੰਸਪਾਇਰ ਹੁੰਦੇ ਹੋ ਬਾਈ ਤੁਸੀਂ ਕਿਸੇ ਤੋਂ?
ਭਾਜੀ ਮੇਰਾ ਨਾ ਨੇਚਰ ਨਹੀਂ ਇੱਦਾਂ ਦਾ, ਜਿੱਦਾਂ ਨਾ ਮੈਂ ਬਸ ਮੈਨੂੰ ਇਹ ਹੁੰਦਾ ਵੀ ਮੈਂ ਨਾ ਮੈਂ ਕੁਛ ਕਿੱਦਾਂ ਦੱਸਾਂ ਮੈਂ, ਮੈਨੂੰ ਸਮਝ ਨਹੀਂ ਆਉਂਦੀ। ਤੇ ਬਟ ਇਹ ਆ ਵੀ ਮੈਨੂੰ ਦੇਖਦਾ ਮੈਂ ਹਰੇਕ ਨੂੰ ਹੀ ਆ, ਬਹੁਤ ਸਿੱਖਦਾ ਵੀ ਮੈਂ ਹਰੇਕ ਤੋਂ ਆ, ਪਰ ਮੈਨੂੰ ਇੱਦਾਂ ਨਹੀਂ ਆ ਵੀ ਮੈਂ ਯਾਰ ਉਹਨੂੰ ਇੱਦਾਂ ਬਣਾ, ਮੈਂ ਇੱਦਾਂ ਦਾ ਬਣਾ। ਮੈਨੂੰ ਕਹਿੰਦਾ ਹੁੰਦਾ ਵੀ ਮੈਂ ਆਪਣੇ ਆਪ ਦੇ ਵਿੱਚ ਆਪ ਹੀ ਬੈਸਟ ਆ, ਮੈਂ ਕਿਸੇ ਵਰਗਾ ਨਹੀਂ ਬਣਨਾ, ਮੈਂ ਆਪਣੇ ਵਰਗਾ ਹੀ ਰਹਿਣਾ।
ਸੋ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਪਣਾ ਸਮਾਂ ਦਿੱਤਾ ਤੇ ਆਸ ਕਰਦੇ ਹਾਂ ਕਿ ਅਸੀਂ ਤੁਹਾਨੂੰ ਇੱਦਾਂ ਹੀ ਮੁਕਾਬਲਿਆਂ ਦੇ ਵਿੱਚ ਆਪਣਾ ਨਾਮ ਜਿਹੜਾ ਵੱਡਾ ਕਰਦੇ ਹੋਏ ਦੇਖਾਂਗੇ। ਧੰਨਵਾਦ ਬਾਈ।